ਤਾਂ ਆਹ ਤੁਸੀਂ ਸ਼ੀਟ ਕਿਹਾ ਸੀ, ਹਾਂ, ਕੁਝ ਵੀ ਨਹੀਂ ਖੜਦਾ ਉੱਥੇ
ਟਾਇਲ ਲਾਉਂਦੇ ਆ, ਟਾਇਲ ਵੀ ਡਿੱਗ ਪੈਂਦੀ ਹੈ ਜੀ। ਇਹ ਬਾਈ ਜੀ, ਇਹ ਹੈ ਏ ਸੀ ਪੀ ਸ਼ੀਟ ਬੋਲਦੇ ਆ ਇਹਨੂੰ, ਐਲੂਮੀਨੀਅਮ ਕੰਪੋਜ਼ਿਟ ਪੈਨਲ ਇਹਦਾ ਨਾਮ ਹੁੰਦਾ ਹੈ।
ਜੀ। ਮੈਂ ਫਿਰੋਜ਼ਪੁਰ ਦੀ ਇੱਕ ਇਹੋ ਜਿਹੀ ਫੈਕਟਰੀ ਦੇ ਵਿੱਚ ਲੈ ਕੇ ਆਇਆ, ਜੇ ਤੁਸੀਂ ਬਿਲਡਿੰਗ ਪਾ ਰਹੇ ਆ ਜਾਂ ਤੁਸੀਂ ਪਾ ਚੁੱਕੇ ਆ ਤੇ ਤੁਸੀਂ ਉਹ ਬਿਲਡਿੰਗ ਨੂੰ ਨਾ ਬਹੁਤ ਸੋਹਣਾ ਬਣਾਉਣਾ ਚਾਹੁੰਦੇ ਆ, ਵੀ ਜਿਹੜਾ ਤੁਸੀਂ ਆਮ ਤੌਰ ਤੇ ਇੰਸਟਾਗ੍ਰਾਮ ਦੀਆਂ ਰੀਲਾਂ ਵਗੈਰਾ ਦੇ ਵਿੱਚ ਦੇਖਦੇ ਹੁੰਦੇ ਆ, ਤਾਂ ਤੁਹਾਨੂੰ ਮੈਂ ਇੱਕ ਫੈਕਟਰੀ ਦੇ ਵਿੱਚ ਲੈ ਕੇ ਆਇਆ ਜਿੱਥੇ ਸਮਾਨ ਸਿੱਧਾ ਬਣਦਾ ਹੀ ਆ, ਮਤਲਬ ਡਾਇਰੈਕਟ ਫੈਕਟਰੀ ਚੋਂ ਬਣਿਆ ਤੇ ਸਿੱਧਾ ਤੁਹਾਡੇ ਘਰੇ ਹੀ ਜਾ ਸਕਦਾ। ਤੁਹਾਡੇ ਸੰਨ ਦੇ ਵਿੱਚ ਜਿਹੜਾ ਮਤਲਬ ਵਪਾਰੀ ਆ ਉਹਦਾ ਮੁਨਾਫਾ ਖਤਮ ਹੋ ਜਾਣਾ, ਉਹ ਤੁਹਾਡੇ ਜੇਬ ਦੇ ਵਿੱਚ ਰਹਿ ਜਾਣਾ। ਤੇ ਤੁਹਾਨੂੰ ਮਿਲਦਾ ਇੱਥੇ ਕੀ ਕੀ ਆ, ਮਤਲਬ ਤੁਸੀਂ ਜਿਵੇਂ ਮਤਲਬ ਇਸ ਤਰ੍ਹਾਂ ਦੀ ਕਟਿੰਗ ਵਾਲੀਆਂ ਪਲੇਟਾਂ ਲਾਉਣੀਆਂ, ਚਾਹੇ ਤੁਸੀਂ ਜੰਗਲੇ ਲਾਉਣੇ ਆ, ਚਾਹੇ ਤੁਸੀਂ ਗੇਟ ਲਾਉਣੇ ਆ, ਵੱਡੇ ਗੇਟ ਲੋਹੇ ਦੇ ਫੈਂਸੀ ਲਾਉਣੇ ਆ, ਚਾਹੇ ਤੁਸੀਂ ਚਗਾਠਾਂ ਲਾਉਣੀਆਂ, ਬਹੁਤ ਕੁਛ ਹੈ ਯਾਰ। ਮੇਰੇ ਹਿਸਾਬ ਨਾਲ ਆਹ ਅਸੀਂ ਪਰਚੀ ਲਿਖ ਲਈ, ਦੋ ਤਿੰਨ ਪਰਚੀਆਂ ਲਿਖ ਲਈਆਂ, ਦੋ ਤਿੰਨ ਮਤਲਬ ਡਿਲੀਟ ਕਰਤੀਆਂ, ਬਹੁਤ ਜਣ ਦਾ ਔਖੇ ਹੋ ਗਏ ਹਾਂ ਅਸੀਂ ਇੰਨਾ ਸਮਾਨ ਗਿਣਦੇ ਗਿਣਦੇ। ਆਪਾਂ ਬਾਈ ਹੁਣਾਂ ਦਾ ਸਵਾਗਤ ਕਰਦੇ ਹਾਂ, ਇਹਨਾਂ ਤੋਂ ਹੀ ਪੁੱਛਦੇ ਹਾਂ, ਇਹੀ ਹਿਸਾਬ ਨਾਲ ਦੱਸ ਦੇਣਗੇ ਕਿ ਇੱਥੇ ਮਿਲਦਾ ਕੀ ਕੀ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ
ਬਾਈ ਜੀ, ਸ਼ੁਰੂ ਜੇ ਤੋਂ ਲੱਗ ਜੀਏ, ਲਿਖਿਆ ਬਾਹਲਾ ਕੁਛ ਪਿਆ, ਬਣਦਾ ਤੁਹਾਡੇ ਕੋਲੇ ਬਾਹਲਾ ਕੁਛ ਆ, ਤੇ ਮੈਨੂੰ ਸ਼ੁਰੂ ਜੇ ਤੋਂ ਸ਼ੁਰੂ ਕਰ ਦਿਓ ਵੀ ਕੀ ਕੀ ਬਣਦਾ ਤੇ ਉਹਨੂੰ ਕਿੱਥੇ ਕਿੱਥੇ ਕੰਮ ਆਉਂਦੀ ਆ ਸਾਰੀ ਚੀਜ਼।
ਹਾਂਜੀ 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 ਬਾਈ ਜੀ, ਸਾਡੇ ਕੋਲ ਇੱਕ ਤਾਂ ਹੈ ਜੀ ਇੰਟੀਰੀਅਰ ਤੇ ਐਕਸਟੀਰੀਅਰ ਦਾ ਕੰਮ ਸਾਰਾ ਹੀ, ਅੰਦਰ ਅਤੇ ਬਾਹਰਲੇ ਪਾਸੇ ਸਜਾਉਣ ਵਾਲਾ ਸਾਰਾ ਹੀ।
ਮਤਲਬ ਅੰਦਰ ਕਮਰਾ ਸਜਾਉਣ ਵਾਲਾ ਤੇ ਬਾਹਰਲੇ ਪਾਸਿਓਂ ਸਜਾਉਣ ਵਾਲਾ ਜੀ।
ਅੰਦਰ ਦੇ ਵਿੱਚ ਤੁਹਾਨੂੰ ਸਾਨੂੰ ਤੁਹਾਨੂੰ ਸਾਡੇ ਕੋਲ ਮਿਲ ਜਾਏਗਾ ਜੀ, ਲੂਅਰ ਪੈਨਲ ਲੱਗਦੇ ਆ ਜੀ।
ਲੋਅਰ ਪੈਨਲ ਕਿੱਥੇ ਲੱਗਦੇ ਆ, ਕੀ ਹੁੰਦੇ ਆ ਉਹ?
ਲੂਅਰ ਪੈਨਲ ਦਿਖਾਉਂਦੇ ਜੀ ਤੁਹਾਨੂੰ। ਇਹ ਲੱਗਦੇ ਜੀ ਅੱਜ ਕੱਲ ਐਦਾਂ ਲੂਅਰ ਪੈਨਲ, ਅੱਜ ਕੱਲ ਰੂਫਿੰਗ ਦੇ ਬਹੁਤ ਵਿੱਚ ਬਹੁਤ ਟ੍ਰੈਂਡ 'ਚ ਹੈ।
ਜਿਹੜੇ ਕੰਧਾਂ ਕੁੰਧਾਂ ਜੇ ਤੇ ਜਾਂ ਛੱਤਾਂ ਦੇ ਉੱਪਰ ਐਵੇਂ ਕਰਕੇ ਲੱਗੇ ਹੁੰਦੇ ਆ ਜੀ।
ਹਾਂ ਜੀ, ਹਾਂਜੀ ਹਾਂਜੀ ਹਾਂਜੀ, ਇਹ ਉਹ ਲੂਅਰ ਪੈਨਲ ਹੈ। ਇਹਦੇ 'ਚ ਤੁਹਾਨੂੰ ਅਸੀਂ ਹੋਲਸੇਲ ਰੇਟ 'ਚ ਤੁਹਾਨੂੰ ਇਹ ਲੂਅਰ ਪੈਨਲ ਦੇਵਾਂਗੇ।
ਜੀ।
ਇਹਦੇ ਨਾਲ ਅੱਜ ਕੱਲ ਡਿਜ਼ਾਈਨਿੰਗ ਚੱਲ ਰਹੀ ਹੈ ਜੀ ਐਵੇਂ ਯੂਵੀ ਸ਼ੀਟ ਦੀ, ਜਿਵੇਂ ਵਿੱਚ ਯੂਵੀ ਸ਼ੀਟ ਲੱਗਦੀ ਹੈ। ਆਹ ਦੇਖੋ, ਜਿਵੇਂ ਅਸੀਂ ਬੈਕ ਸਾਈਡ ਤੇ ਡਿਜ਼ਾਈਨਿੰਗ ਲਗਾਈ ਬਣਾਈ ਹੈ, ਸਾਈਡਾਂ ਤੇ ਅਸੀਂ ਲੂਅਰ ਲਾਏ ਹੈ।
ਜੀ। ਜੀ। ਜੀ।
ਇਵੇਂ ਤੁਹਾਡੇ ਕੋਲ ਸਾਨੂੰ ਕੋਲ ਯੂਵੀ ਸ਼ੀਟ ਸਾਡੇ ਕੋਲ ਪੰਜਾਹ ਤੋਂ ਸੱਠ ਡਿਜ਼ਾਈਨ ਹੈ ਯੂਵੀ ਸ਼ੀਟ।
ਜੀ ਜੀ।
ਇਹ ਪੀਵੀਸੀ ਦੀ ਇੱਕ ਬਹੁਤ ਵਧੀਆ ਕਿਸਮ, ਮਤਲਬ ਕਿ ਪੀਵੀਸੀ ਦੀ ਕਿਸਮ ਨਹੀਂ, ਇਹ ਡਬਲਯੂਪੀਸੀ ਦੀ ਕਿਸਮ ਆਈ ਹੈ, ਬਹੁਤ ਵਧੀਆ ਚੀਜ਼।
ਇਹਨੂੰ ਅੱਗ ਨਹੀਂ ਲੱਗਦੀ?
ਹਾਂ, ਫਾਇਰ ਪ੍ਰੂਫ ਹੈ ਜੀ, ਅੱਗ ਇਹਨੂੰ ਨਹੀਂ ਲੱਗੂਗੀ।
ਮਤਲਬ ਪਹਿਲੀਆਂ ਦੇ ਵਿੱਚ ਜਿਹੜੀ ਉਹ ਪੀਵੀਸੀ ਫੇਲ ਹੋਈ, ਉਹ ਅੱਗ ਲੱਗਣ ਦੇ ਖਤਰੇ ਕਰਕੇ ਹੋਈ ਆ।
ਉਹ ਅੱਗ ਲੱਗਣ ਕਰਕੇ ਹੋਈ ਜੀ, ਇਹਨੂੰ ਅੱਗ ਨਹੀਂ ਲੱਗੂਗੀ, ਇਹ ਫਾਇਰ ਰੈਸਿਸਟੈਂਟ ਹੁੰਦੀ ਹੈ, ਇਹਨੂੰ ਅੱਗ ਨਹੀਂ ਲੱਗੂਗੀ।
ਹਾਂ ਜੀ। ਜੀ।
ਫਿਰ ਇਹ ਯੂਵੀ ਸ਼ੀਟ ਅਨਬ੍ਰੇਕੇਬਲ ਹੁੰਦੀ ਹੈ, ਤੁਸੀਂ ਇਹਨੂੰ ਹਥੌੜਾ ਵੀ ਮਾਰ ਦਿਓ ਨਾ ਜੀ, ਉਹ ਪੀਵੀਸੀ ਹੁੰਦੀ ਸੀ ਵੀ ਟੁੱਟ ਜਾਂਦੀ ਸੀ, ਟੁੱਟ ਜਾਂਦੀ ਸੀ, ਟੁੱਟ ਜਾਂਦੀ ਸੀ।
ਉਹ ਮੰਜਾ ਵੀ ਵੱਜ ਜਾਂਦਾ ਸੀ ਤੇ ਟੁੱਟ ਜਾਂਦੀ ਸੀ, ਜਵਾਕ ਨੇ ਕੋਈ ਖੇਡ ਮਾਰਦੀ ਤਾਂ ਟੁੱਟ ਜਾਂਦੀ ਸੀ। ਹਾਂਜੀ।
ਇਹ ਬਿਲਕੁਲ ਨਹੀਂ ਟੁੱਟੇਗੀ,
ਤੇ ਚਮਕ ਵੀ ਇਹਦੀ ਐਂ ਰਹੂਗੀ ਜੀ।
ਚਮਕ ਵੀ ਇਹਦੀ ਐਂ ਹੀ ਰਹੂ। ਇਹਦੀ ਡਿਜ਼ਾਈਨਿੰਗ ਬਹੁਤ ਵਧੀਆ, ਇਹਦੇ ਚ ਕਲਰ ਆਪਸ਼ਨਾਂ ਵੀ ਬਹੁਤ ਹੈ, ਬਹੁਤ ਸੋਹਣੀਆਂ ਚੀਜ਼ਾਂ ਬਣ ਜਾਂਦੀਆਂ।
ਜੀ। ਜੀ। ਜੀ।
ਸਾਡੇ ਕੋਲ ਤੁਹਾਨੂੰ ਵਾਲਪੇਪਰ ਵੀ ਮਿਲੂਗਾ। ਜੇ ਆਪਾਂ ਬਾਈ ਚਾਂਸ ਵੀ ਪੀਵੀਸੀ ਯੂਵੀ ਸ਼ੀਟ ਨਹੀਂ ਲਾਣਾ ਚਾਹੁੰਦੇ ਤੇ ਵਾਲਪੇਪਰ ਵੀ ਅਸੀਂ ਬਣਾ ਵਾਲਪੇਪਰ ਵੀ ਦਿੰਦੇ ਹਾਂ।
ਜੀ। ਜੀ।
ਵਾਲਪੇਪਰ ਤੁਸੀਂ ਵਾਲਪੇਪਰ ਸਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਹੋਲਸੇਲ ਰੇਟਾਂ ਤੇ।
ਜੀ।
ਵਾਲਪੇਪਰ ਦੇ ਵਿੱਚ ਤੁਸੀਂ ਜਿੱਦਾਂ ਦਾ ਪਸੰਦ ਕਰੋਗੇ, ਬਹੁਤ ਜ਼ਿਆਦਾ ਵੈਰਾਈਟੀ ਸਾਡੇ ਕੋਲ ਵਾਲਪੇਪਰ 'ਚ।
ਇਹ ਰੂਮ ਦੀ ਇੱਕ ਲਗਜ਼ਰੀ ਫੀਲਿੰਗ ਦਿੰਦਾ ਹੈ।
ਜੀ, ਇਹ ਹੋ ਗਿਆ ਥ੍ਰੀ ਡੀ ਵਾਲਪੇਪਰ, ਮਤਲਬ ਐ ਉੱਭਰ ਕੇ ਸਾਹਮਣੇ ਆਊਗੀ ਕੋਈ ਚੀਜ਼।
ਹਾਂਜੀ, ਥ੍ਰੀ ਡੀ ਵਾਲਪੇਪਰ ਹੋ ਗਿਆ ਜੀ। ਹਾਂ ਹਾਂਜੀ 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 ਇਹਦੇ 'ਚ ਤੁਸੀਂ ਬਹੁਤ ਵਧੀਆ ਸਾਡੇ ਕੋਲ ਬੜੀ ਵਧੀਆ, ਇਹਨੂੰ ਤੁਸੀਂ ਫੀਲ ਕਰਕੇ ਦੇਖੋ, ਇਹ ਤੁਹਾਨੂੰ ਪਤਾ ਲੱਗੂਗਾ।
ਜੀ ਹਾਂ ਵਿੱਚ ਹੂੰ ਹਾਂ, ਇਹ ਵਾਕਈ ਇਹ ਥ੍ਰੀ ਡੀ ਆ, ਇਹ ਫੀਲ ਆਉਂਦਾ, ਬਾਹਰਲੇ ਪਾਸੇ ਨੂੰ ਆਉਂਦਾ
ਹਾਂਜੀ, ਥ੍ਰੀ ਡੀ ਹੈ। ਹਾਂਜੀ ਹਾਂ ਹਾਂਜੀ ਇਹ ਤੁਸੀਂ ਇਹ ਆਪਾਂ ਪਹਿਲਾਂ ਕਹਿੰਦੇ ਸੀ ਸਲਾਬ ਵਾਲੇ ਤੇ ਨਹੀਂ ਲੱਗ ਸਕਦਾ, ਅਸੀਂ ਇਹਦੇ ਪਿੱਛੇ ਇੱਕ ਸ਼ੀਟ ਲਾ ਦਿੰਦੇ ਆ, ਉਹ ਸਾਰੀ ਉਮਰ ਦੀ ਗਰੰਟੀ ਆ ਉਹਦੀ।
ਜੀ।
ਸਲਾਬ ਆ ਜਾਏਗੀ, ਵਾਲਪੇਪਰ ਨਹੀਂ ਉਖੜਿਆ ਜਾਏਗਾ।
ਤੇ ਉਹ ਸਿੱਧਾ ਫੈਕਟਰੀ ਚੋਂ ਹੀ ਖਰੀਦ ਸਕਦਾ ਦੇਖਣ ਵਾਲਾ।
ਹਾਂਜੀ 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 ਦੇਖਣ ਵਾਲਾ ਇੱਥੋਂ ਸਿੱਧਾ ਖਰੀਦ ਸਕਦਾ।
ਇਹ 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 ਹੋ ਗਿਆ, ਆਪਾਂ ਇਹ ਪੁਆਇੰਟ ਨੋਟ ਕਰ ਲਿਆ। ਇਸ ਤੋਂ ਗਾਂਹ ਇੱਕ ਇੱਕ ਆਇਆ ਸੀ ਸਟੀਲ ਦੀਆਂ।
ਹਾਂਜੀ
ਆਮ ਤੌਰ ਤੇ ਨਾ ਇਸ ਤਰ੍ਹਾਂ ਦੀਆਂ ਮੈਂ ਲੱਗੀਆਂ ਦੇਖੀਆਂ ਲੋਕਾਂ ਦੇ ਜਗਦੀਆਂ ਜੀਆਂ ਜਾਂ ਲੱਗੀਆਂ ਦੇਖੀਆਂ ਗੇਟਾਂ ਗੂਟਾਂ ਦੇ ਵਿੱਚ, ਨੇਮ ਪਲੇਟਾਂ ਵਗੈਰਾ ਲੱਗੀਆਂ ਹੁੰਦੀਆਂ, ਜਾਂ ਕਈ ਵਾਰੀ ਸਾਡੇ ਜੰਗਲੇ ਤੇ ਲੱਗੀਆਂ ਹੁੰਦੀਆਂ ਇਸ ਤਰ੍ਹਾਂ ਦੀਆਂ ਪਲੇਟਾਂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਇਹ ਸਾਡੇ ਕੋਲ ਜੀ ਇਹ ਗੇਟ ਹੈ। ਇਹ ਗੇਟ ਦੇ ਵਿੱਚ ਅਸੀਂ ਇਹ ਸਟੀਲ ਤੇ ਜਿਵੇਂ ਆਪਾਂ ਸ਼ੀਸ਼ੇ ਦੇ ਉੱਪਰ ਈਚਿੰਗ ਕਰ ਲੈਂਦੇ ਨਾ ਜੀ, ਸ਼ੀਸ਼ੇ ਦੇ ਉੱਪਰ ਈਚਿੰਗ ਕਰ ਲੈਂਦੇ ਆ।
ਜੀ ਹਾਂਜੀ ਜੀ।
ਸਾਡੇ ਕੋਲ ਸੀ ਐਨ ਸੀ ਹੱਬ ਹੈ ਜੀ, ਇੱਕ ਸੀ ਐਨ ਸੀ ਮਸ਼ੀਨ ਦੀ ਸਾਡੇ ਕੋਲ ਹੱਬ ਹੈ। ਹਰ ਕਿਸਮ ਦੀ ਸਾਡੇ ਕੋਲ ਸੀ ਐਨ ਸੀ ਮਸ਼ੀਨ ਹੈ।
ਜੀ ਜੀ
ਤੁਸੀਂ ਅੱਜ ਕੱਲ ਲੇਬਰ ਦੀ ਘਾਟ ਕਰਕੇ ਹਰ ਕੰਮ ਸੀ ਐਨ ਸੀ ਦਾ ਹੋ ਗਿਆ ਜੀ।
ਹਾਂਜੀ
ਸੀ ਐਨ ਸੀ ਬੋਲਦੇ ਜੀ ਕੰਪਿਊਟਰ ਨੂਮੈਰੀਕਲ ਕੰਟਰੋਲ।
ਜੀ।
ਹਰ ਚੀਜ਼ ਨੂੰ ਆਪਾਂ ਇੱਕ ਕੰਪਿਊਟਰ 'ਚ ਫੀਡ ਕਰ ਦੇਣਾ ਵੀ ਅਸੀਂ ਆਹ ਚੀਜ਼ ਬਣਾਉਣੀ ਹੈ, ਉਹਨੇ ਹੀ ਬਣਾ ਕੇ ਆਪਾਂ ਨੂੰ as it is C N C ਨੇ ਕੰਮ ਕਰਕੇ ਦੇ।
ਜੀ ਜੀ
ਇਹਨੂੰ ਬੋਲਦੇ ਆ C N C, computer numerical control.
ਮਤਲਬ ਨਾਲੇ ਕੋਈ ਵਾਧ ਘਾਟ ਨਹੀਂ ਛੱਡਦਾ, ਉਹ ਇੱਕੋ ਜਿਹੀ ਹੁੰਦੀ, ਇੱਕੋ ਰਸੀ ਹੁੰਦੀ ਹੈ।
ਹਾਂਜੀ ਹਾਂ, ਇਹ ਹੁਣ ਈਚਿੰਗ ਕਰਦੀ ਹੈ ਜੀ ਸਟੀਲ ਦੇ ਉੱਪਰ, ਜਿਵੇਂ ਆਪਾਂ ਸ਼ੀਸ਼ੇ ਦੇ ਉੱਪਰ ਈਚਿੰਗ ਕਰਦੇ ਹਾਂ, ਇਹ ਸਾਰੀ ਐਦਾਂ ਈਚਿੰਗ ਕਰਦੀ ਹੈ।
ਜੀ ਹੂੰ
ਇਹ ਵੀ ਮਸ਼ੀਨ ਸਾਡੇ ਕੋਲ ਹੈ, ਇਹ ਤੁਹਾਨੂੰ ਅਸੀਂ ਫੈਕਟਰੀ ਦਿਖਾਵਾਂਗੇ, ਇਹ ਸਾਰੀ ਮਸ਼ੀਨ ਤੁਹਾਨੂੰ ਮਸ਼ੀਨਰੀ ਦਿਖਾਵਾਂਗੇ।
ਇਹ ਇਹ ਜੀ ਇਹ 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 ਤੇ ਆ ਆ ਆ ਕੀ ਬਣਿਆ ਪਿਆ ਆ ਲੋਹੇ ਦਾ?
ਇਹ ਬਾਈ ਜੀ ਇਹ ਤਾਂ ਲੇਜ਼ਰ ਕਟਿੰਗ, ਅੱਜ ਕੱਲ ਜਿਵੇਂ ਬਾਹਰ ਗ੍ਰਿਲਾਂ ਚੱਲ ਰਹੀਆਂ ਨਾ, ਗ੍ਰਿਲਾਂ ਚੱਲਦੀਆਂ ਬਾਹਰ, ਸ਼ੀਸ਼ੇ ਦੀ ਗ੍ਰਿਲ ਲੱਗਦੀ ਕੋਠੀ ਦੇ ਬਾਹਰ, ਇਹ ਗ੍ਰਿਲ ਅੱਜ ਅੱਜ ਕੱਲ ਐਦਾਂ ਦੀ ਲੱਗ ਚੱਲਦੀ ਹੈ।
ਜੀ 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 ਜੀ
ਇਹ ਐਮ ਐਸ ਲੋਹੇ ਦੇ ਵਿੱਚ ਹੁੰਦੀ ਹੈ, ਤੁਸੀਂ ਲੋਹੇ ਦੇ ਵਿੱਚ ਵੀ ਕਰਾ ਸਕਦੇ ਹੋ, ਸਟੀਲ ਦੇ ਵਿੱਚ ਵੀ ਕਰਾ ਸਕਦੇ ਹੋ।
ਜੀ
ਇਹ ਗੇਟ ਗ੍ਰਿਲਾਂ ਵਾਲੇ ਭਰਾ ਸਾਡੇ ਜਿਹੜੇ ਕਰਦੇ ਆ, ਉਹ ਐਦਾਂ ਕਰਾ ਸਕਦੇ ਆ।
ਜੀ
ਅੱਜ ਕੱਲ ਐਦਾਂ ਦੇ ਗੇਟਾਂ ਤੇ ਡਿਜ਼ਾਈਨ ਲੱਗ ਰਿਹਾ ਲਗਜ਼ਰੀ ਗੇਟਾਂ ਦੇ ਉੱਪਰ, ਉਹ ਵੀ ਸਾਡੇ ਕੋਲੋਂ ਤੁਸੀਂ ਜੋ ਸਾਈਜ਼ ਹੋਏਗਾ ਉਹਦੇ ਮੁਤਾਬਕ।
ਜੀ। ਇਹ ਇੱਕ ਤੁਹਾਡੇ ਕੋਲ ਵੱਡੇ ਫੈਂਸੀ ਗੇਟ ਬਣਦੇ ਆ ਲੋਹੇ ਦੇ, ਜਿਸ ਤਰ੍ਹਾਂ ਦੇ ਲੱਕੜ ਦੇ ਲੋਕ ਗੇਟ ਲੋਕ ਬਣਾਉਂਦੇ ਸੀ,
ਹਾਂਜੀ, ਉਹ ਕਲਾਸੀਕਲ ਗੇਟ ਬੋਲਦੇ ਆ ਜੀ ਉਹਨਾਂ ਨੂੰ, ਕਲਾਸੀਕਲ ਗੇਟ, ਕਿਲਿਆਂ ਵਾਲੇ ਗੇਟ, ਉਹ ਲੋਹੇ ਦੇ ਵਿੱਚ ਬਣਾਉਂਦੇ ਆ ਜੀ ਅਸੀਂ।
ਜੇ ਕਿਲਿਆਂ ਵਰਗੇ ਗੇਟ ਹਵੇਲੀਆਂ ਹਵੂਲੀਆਂ ਲੱਗਣ ਨੂੰ।
ਹਾਂ, ਜਦੋਂ ਪੇਂਟ ਹੋ ਜਾਂਦਾ ਉਹ ਐਦਾਂ ਲੱਗਦਾ ਜਿਵੇਂ ਲੱਕੜ ਦੇ ਵਿੱਚ ਬਣਿਆ ਹੋਇਆ।
ਜੀ
ਤੇ ਉਹ ਕਲਾਸੀਕਲ ਗੇਟ ਦਾ ਮਤਲਬ ਕਿ ਸਾਡੇ ਕੋਲ ਤੁਸੀਂ ਬਣਵਾ ਵੀ ਸਕਦੇ ਹੋ। ਜੇ ਤੁਸੀਂ ਕੋਈ ਗੇਟ ਗ੍ਰਿਲਾਂ ਵਾਲੇ ਭਰਾ ਨੇ ਬਣਾਉਣਾ, ਉਹ ਅਸੀਂ ਉਹਦਾ ਸਮਾਨ ਵੀ ਉਹਨੂੰ ਅਵੇਲੇਬਲ ਕਰਦੇ ਹਾਂ।
ਜੀ ਜੀ
ਉਹ ਸਾਨੂੰ ਸਾਈਜ਼ ਦੱਸ ਦੇਗਾ, ਉਹਦੇ ਮੁਤਾਬਕ ਸਾਡੇ ਕੋਲ ਮਸ਼ੀਨਰੀ ਹੈ, ਅਸੀਂ ਉਹਨੂੰ ਕਸਟਮਾਈਜ਼ ਕਰਕੇ ਤੇ ਦੇ ਸਕਦੇ ਹਾਂ।
ਜੀ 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 ਜੀ।
ਉਹ ਵੀ ਤੁਹਾਨੂੰ ਦਿਖਾਵਾਂਗੇ।
ਤੇ ਇੱਕ ਆਪਾਂ ਇੱਥੇ ਗੱਲ ਕੀਤੀ ਸੀਗੀ ਉਹਦੀ,
ਨੇਮ ਪਲੇਟਾਂ।
ਹਾਂ, ਨੇਮ ਨੇਮ ਪਲੇਟਾਂ ਜਿਹੜੀਆਂ ਨੇ,
ਨੇਮ ਪਲੇਟ ਦਾ ਆਪਾਂ ਨੇਮ ਪਲੇਟ ਆਪਾਂ ਐਕ੍ਰੈਲਿਕ ਦੇ ਵਿੱਚ ਕਈ ਤਰ੍ਹਾਂ ਦੀਆਂ ਦੇ ਸਕਦੇ ਹਾਂ ਜੀ।
ਹਾਂ ਨੇਮ ਪਲੇਟਾਂ ਆਹ ਬਣੀਆਂ ਪਈਆਂ।
ਹਾਂਜੀ, ਨੇਮ ਪਲੇਟਾਂ ਆਪਾਂ ਐਕ੍ਰੈਲਿਕ ਦੇ ਵਿੱਚ ਸਾਡੇ ਕੋਲ ਮੈਨੂਫੈਕਚਰ ਯੂਨਿਟ ਹੈ ਜੀ।
ਜੀ ਜੀ
ਤੁਸੀਂ ਜਿੱਦਾਂ ਦਾ ਮਰਜ਼ੀ ਆਪਦੇ ਘਰ ਦੇ ਬਾਹਰ ਜਗਦੀ ਨੇਮ ਪਲੇਟ ਜਾਂ ਸਟੀਲ ਦੀ ਨੇਮ ਪਲੇਟ, ਕੋਈ ਵੀ ਚੀਜ਼ ਤੁਸੀਂ ਸਾਨੂੰ ਆਪਦਾ ਦਿਓ ਮੈਟਰ ਦਿਓ, ਅਸੀਂ ਉਹ ਬਣਾ ਦਿਆਂਗੇ।
ਜੀ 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 ਹਾਂ, ਜਿਵੇਂ ਉਹ ਗੁਰੂ ਸਾਹਿਬ ਦੀ ਫੋਟੋ ਸਟੀਲ ਦੇ ਵਿੱਚ ਬਣੀ ਹੋਈ ਆ
ਹਾਂ, ਇਹ ਵੀ ਸਟੀਲ ਦੇ ਵਿੱਚ ਬਣੀ ਹੋਈ ਹੈ ਜੀ, ਸਟੀਲ ਦੇ ਵਿੱਚ ਬਣੀ ਹੋਈ ਹੈ। ਇਹ ਐਕ੍ਰੈਲਿਕ 'ਚ ਬਣੀ ਹੋਈ ਹੈ, ਇਹ ਵੀ ਐਕ੍ਰੈਲਿਕ 'ਚ ਬਣੀ ਹੋਈ ਹੈ ਜੀ।
ਜੀ। ਇੱਕ ਇੱਕ ਲੱਕੜ ਦੀ, ਲੱਕੜ ਤੇ ਵੀ ਤੁਸੀਂ ਐਵੇਂ ਦਾ ਕਰ ਦਿੰਨੇ ਆ ਥ੍ਰੀ ਡੀ?
ਅੱਖਰ, ਹਾਂਜੀ, ਆਹ ਲੱਕੜ ਦੇ, ਆ ਦੇਖੋ, ਆਹ ਲੱਕੜ ਦੇ ਦਰਵਾਜ਼ੇ ਦੇ ਉੱਪਰ ਤੁਸੀਂ ਐਦਾਂ ਥ੍ਰੀ ਡੀ ਕਰਾਣੀ ਹੋਵੇ ਉਹ ਵੀ ਹੋ ਜਾਏਗੀ।
ਜੀ
H D M R board ਤੇ ਕਰਾਣੀ ਹੋਵੇ, ਸਾਗਵਾਨ ਤੇ ਕਰਾਣੀ ਹੋਵੇ, ਟਾਹਲੀ ਤੇ ਕਰਾਣੀ ਹੋਵੇ, ਕਿਸੇ ਵੀ ਦਰਵਾਜ਼ੇ ਦੇ ਉੱਪਰ ਤੁਸੀਂ ਕਰਵਾਣੀ ਹੋਵੇ ਉਹ ਅਸੀਂ ਕਰ ਦਿੰਦੇ ਹਾਂ ਜੀ।
ਜੀ ਜੀ। ਮਤਲਬ ਲੱਕੜ ਤੇ ਵੀ ਆ ਆ ਚੀਜ਼ ਆ ਲੱਕੜ ਤੇ ਹੀ ਹੋਈ ਲੱਗਦੀ ਹੈ ਮੈਨੂੰ
ਹਾਂਜੀ, ਇਹ ਲੱਕੜ ਤੇ ਹੋਈ ਹੋਈ ਹੈ, ਲੱਕੜ ਦੇ ਵਿੱਚ ਕਟਿੰਗ ਹੋਈ ਹੋਈ ਹੈ। ਇਹ ਥ੍ਰੀ ਡੀ ਹੈ, ਇਹ ਟੂ ਡੀ ਹੈ, ਇਹ ਕਟਿੰਗ ਹੈ, ਇਹ ਥ੍ਰੀ ਡੀ ਹੈ।
ਜੀ। ਜੀ ਜੀ। ਤੇ ਆ ਆਹ ਕੀ ਪਿਆ ਆ ਆ ਆ ਸੇ ਆ
ਹਾਂ, ਹੁਣ ਆਹ ਐਕ੍ਰੈਲਿਕ, ਐਕ੍ਰੈਲਿਕ ਚ ਪੰਜਾਬ ਬਣਿਆ ਜੀ ਅੱਜ ਕੱਲ।
ਜੀ।
ਇਹ ਅਸੀਂ ਤੁਹਾਨੂੰ ਸਟੀਲ 'ਚ ਵੀ ਦੇ ਸਕਦੇ ਹਾਂ, ਲੋਹੇ 'ਚ ਵੀ ਦੇ ਸਕਦੇ ਹਾਂ, ਐਕ੍ਰੈਲਿਕ 'ਚ ਵੀ। ਇਹ ਜਗਦਾ
ਇਹ ਇਹ ਮੋਸਟਲੀ ਜ਼ਿਆਦਾ ਪੈਲਸਾਂ 'ਚ ਜਾਂ ਢਾਬਿਆਂ ਤੇ ਜਾਂ ਆਪਾਂ ਉਹ ਰੈਸਟੋਰੈਂਟਾਂ ਦੇ ਵਿੱਚ
ਨਹੀਂ। ਅੱਜ ਕੱਲ ਲੋਕੀ ਅੱਜ ਕੱਲ ਲੋਕੀ ਘਰਾਂ ਦੇ ਬਾਹਰ ਬਹੁਤ ਲਾ ਰਹੇ ਆ ਜੀ ਇਹਨੂੰ।
ਜੀ।
ਘਰਾਂ ਦੇ ਬਾਹਰ ਜਗਦਾ ਹੁੰਦਾ, ਬਹੁਤ ਬਹੁਤ ਜ਼ਿਆਦਾ ਲੱਗ ਰਿਹਾ। ਸਾਡੇ ਕੋਲ ਕਾਫੀ ਆਰਡਰ ਇਹਨਾਂ ਦੇ ਵੀ ਇਹ ਰੈਸਟੋਰੈਂਟ 'ਚ, ਹਾਂਜੀ, ਇਹਦੇ 'ਚ ਪੰਜਾਬ ਕਰਵਾ ਰਹੇ ਆ।
ਹੂੰ। ਰੈਸਟੋਰੈਂਟਾਂ 'ਚ ਵੀ ਬਹੁਤ ਜ਼ਿਆਦਾ ਪ੍ਰੀਤ ਇਹ ਚਮਕਦਾ ਦੇਖਦਾ ਪਿਆ ਆ। ਆਹਾ ਵੀਰ ਜੀ।
ਇੱਕ ਸਾਡੇ ਕੋਲ ਇੱਦਾਂ ਦੀ ਜਾਲੀ ਦਾ ਟ੍ਰੈਂਡ ਹੈ ਜੀ। ਜਾਲੀ ਤੁਸੀਂ ਜਿਸ ਮਰਜ਼ੀ ਮਟੀਰੀਅਲ 'ਚ ਸਾਡੇ ਕੋਲ ਲੈ ਸਕਦੇ ਹੋ।
ਜੀ
ਤੁਸੀਂ ਨਿਊ ਵੁੱਡ 'ਚ ਕਟਵਾਉਣੀ ਹੈ, ਅਸੀਂ ਤੁਹਾਨੂੰ ਵਿਦ ਮਟੀਰੀਅਲ ਜੋ ਤੁਹਾਡਾ ਸਾਈਜ਼ ਹੋਏਗਾ, ਤੁਹਾਨੂੰ ਸ਼ੀਟ ਲੈਣ ਦੀ ਨਹੀਂ ਲੋੜ ਵੀ ਸਾਨੂੰ ਇੰਨੀ ਸ਼ੀਟ ਚਾਹੀਦੀ ਹੈ।
ਜੀ ਜੀ ਜੀ
ਤੁਸੀਂ ਜਿੰਨਾ ਸਾਈਜ਼ ਸਾਨੂੰ ਦਿਓਗੇ, ਅਸੀਂ ਉਨਾ ਹੀ ਸਾਈਜ਼ ਤੁਹਾਨੂੰ ਦੇ ਦਿਆਂਗੇ।
ਜੀ
ਉਨਾ ਸਾਈਜ਼ ਤੁਹਾਨੂੰ ਇਹਦੇ 'ਚ ਕਸਟਮਰ ਨੂੰ ਕੋਈ ਵੇਸਟੇਜ ਨਹੀਂ ਪੈਂਦੀ, ਬਿਲਕੁਲ ਹੋਲਸੇਲ ਰੇਟਾਂ ਤੇ ਵੀ ਦਿਆਂਗੇ।
ਜੀ।
ਇੱਦਾਂ ਐਕ੍ਰੈਲਿਕ ਸ਼ੀਟ ਦੇਖੋ, ਆ ਉੱਪਰ ਜਿਵੇਂ ਜਗ ਰਹੀਆਂ ਜੀ, ਇੱਦਾਂ ਆਪਣੇ ਘਰ ਦੀ ਜ਼ਿਆਦੀ ਖੂਬਸੂਰਤੀ ਬਣਾਉਂਦੀਆਂ।
ਹਾਂ, ਆ ਦੇਖੀ ਜੀ। ਆ ਹੋ ਗਿਆ। ਤੇ ਆ ਜਿਵੇਂ ਆ
ਹਾਂਜੀ, ਇਹ ਮੰਦਰ ਬਣਾਉਂਦੇ ਜੀ ਅਸੀਂ ਘਰਾਂ 'ਚ ਆਪਾਂ ਪੂਜਾ ਕਰਨ ਵਾਸਤੇ, ਜਿਵੇਂ ਆਪਾਂ ਘਰ 'ਚ ਮੰਦਰ ਬਣਾਉਂਦੇ ਹਾਂ।
ਜੀ
ਇਹ ਸ਼ੀਟ ਹੈ ਜੀ, ਮਾਰਬਲ ਸ਼ੀਟ ਹੈ।
ਜੀ
ਇਹ ਮਾਰਬਲ ਦੇ ਵਿੱਚ ਐਗਰੇਵ ਕੀਤਾ ਹੋਇਆ।
ਜੀ
ਇਹਨੂੰ ਜਦੋਂ ਆਪਾਂ ਲਾਈਟ ਬੰਦ ਕਰਾਂਗੇ ਨਾ ਜੀ, ਇਹ ਬਿਲਕੁਲ ਵਾਈਟ ਹੋ ਜਾਏਗਾ।
ਜੀ। ਹਾਂਜੀ, ਬੰਦ ਹੋ ਗਈ
ਇਹ ਦੇਖੋ, ਇਹ ਵਾਈਟ ਹੋ ਗਿਆ। ਇਹਨੂੰ ਤੁਸੀਂ ਇਹਨੂੰ ਥੋੜਾ ਫੀਲ ਕਰਕੇ ਦੇਖੋ ਨੇੜੇ ਆ ਕੇ, ਇਹ ਥ੍ਰੀ ਡੀ ਵਰਕ ਹੈ।
ਜੀ।
ਇਹ ਜਿਵੇਂ ਆਈਜ਼ ਹੈ, ਹਰ ਚੀਜ਼ ਦਾ ਉੱਭਰਵਾਂ ਹੋਇਆ ਹੋਇਆ, ਅਪ ਡਾਊਨ ਅਪ ਡਾਊਨ ਹੋਇਆ ਹੈ।
ਉੱਪ ਉੱਭਰਮਾ ਹੋਇਆ। ਠੀਕ ਹੈ ਜੀ, ਠੀਕ ਹੈ ਜੀ
ਇਹਦੇ ਵਿੱਚ ਹੀ ਕਲਰ ਹੈ ਜੀ। ਜਦੋਂ ਅਸੀਂ ਇਹਨੂੰ ਜਗਾਵਾਂਗੇ
ਜੀ। ਆ ਲਓ ਜੀ, ਦੇਖ ਪ੍ਰੀਤ ਕਿੰਨੀ ਸੋਹਣੀ ਲੱਗਦੀ ਹੈ ਹਨਾ, ਕਮਾਲ। ਹੂੰ।
ਇਹ ਸਾਰੀ ਐ ਬਣੂਗੀ ਜੀ।
ਹਾਂ, ਇਹ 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 ਬਣ ਜਾਂਦੇ ਆ ਆਪਣੇ ਕੋਲੇ, ਇਹਦਾ ਇਹਦੇ ਲਈ ਆਰਡਰ ਦੇ ਸਕਦੇ ਆ।
ਹਾਂਜੀ, ਇਹ ਬਣ ਜਾਂਦਾ ਜੀ। ਹਾਂਜੀ ਹਾਂਜੀ, ਆਹ ਮੰਦਰ ਆਪਾਂ ਘਰਾਂ 'ਚ ਪੂਜਾ ਕਰਨ ਵਾਸਤੇ, ਇਹ ਛੋਟੇ ਸਾਈਜ਼ ਦੇ, ਕਿਸੇ ਕੋਲ ਜਗ੍ਹਾ ਦੀ ਹੋਇਆ ਤਾਂ ਉਹ ਜਗ੍ਹਾ ਦੇ ਉਸ ਹਿਸਾਬ ਨਾਲ ਆਪਣਾ ਕੰਮ ਸਰ।
ਆ ਆ ਇਹ ਥੋੜੇ ਛੋਟੇ ਸਾਈਜ਼ ਦੇ ਆ ਜੀ। ਤੇ ਆ ਆ ਵੀਰ ਜੀ ਆਹ ਜਿਹੜੇ ਉੱਪਰ
ਇਹ ਅਸੀਂ ਕਰ ਰਹੇ ਹਾਂ ਜੀ ਸ਼ੈਂਡਲਰ ਵਗੈਰਾ, ਲਾਈਟ ਲਾਈਟਸ ਲਾਈਟਸ ਹੋ ਵਾਲ ਲਾਈਟਸ ਹੋ ਗਈਆਂ ਜੀ।
ਜੀ ਜੀ। ਇੱਕ ਬਾਈ ਜੀ ਇਹਦੀ ਗੱਲ ਹੋਈ ਸੀ ਸਪੈਸ਼ਲ, ਜਿਹੜੀ ਕੋਠੀਆਂ ਦੇ ਬਾਹਰਲੇ ਪਾਸੇ ਲੋਕਾਂ ਦਾ ਰੰਗ ਵੀ ਨਹੀਂ ਖੜਦਾ, ਵਾਲਪੇਪਰ ਵੀ ਨਹੀਂ ਕਰ ਸਕਦੇ, ਜੇ ਵਾਲਪੇਪਰ ਕਰਦੇ ਆ ਵਾਲਪੇਪਰ ਦਾ ਵੀ ਉੱਡ ਜਾਂਦਾ। ਤਾਂ ਆਹ ਤੁਸੀਂ ਸ਼ੀਟ ਕਿਹਾ ਸੀ।
ਟਾਇਲ ਲਾਉਂਦੇ ਆ, ਟਾਇਲ ਵੀ ਡਿੱਗ ਪੈਂਦੀ ਹੈ ਜੀ।
ਹਾਂ, ਕੁਝ ਵੀ ਨਹੀਂ ਖੜਦਾ ਉੱਥੇ
ਇਹ ਬਾਈ ਜੀ, ਇਹ ਹੈ ਏ ਸੀ ਪੀ ਸ਼ੀਟ ਬੋਲਦੇ ਆ ਇਹਨੂੰ, ਐਲੂਮੀਨੀਅਮ ਕੰਪੋਜ਼ਿਟ ਪੈਨਲ ਇਹਦਾ ਨਾਮ ਹੁੰਦਾ।
ਜੀ। ਜੀ
ਇਹ ਜੀ ਇਹਦੀ ਕੰਪਨੀ ਦੀ ਦਸ ਸਾਲ ਦੀ ਗਾਰੰਟੀ ਹੈ, ਕਲਰ ਫੇਡ ਹੋ ਜਾਵੇ ਦਸ ਸਾਲ ਕੰਪਨੀ ਇਹਦੀ ਜ਼ਿੰਮੇਵਾਰ ਹੈ।
ਜੀ ਜੀ
ਕਲਰ ਫੇਡ ਹੋ ਜਾਵੇ ਤੁਹਾਡੀ ਐਜ਼ it is ਤੁਹਾਨੂੰ ਸ਼ੀਟ ਨਵੀਂ ਮਿਲੇਗੀ।
ਜੀ।
ਇਹ ਕੋਠੀਆਂ ਦੇ ਬਾਹਰ ਲੱਗਦੀ ਹੈ ਜੀ, ਐਕਸਟੀਰੀਅਰ ਆਈਟਮ ਹੈ।
ਜੀ।
ਇਹ ਤਿੰਨ ਐਮ ਐਮ ਚ ਵੀ ਆਉਂਦੀ ਹੈ, ਇਹ ਪੰਜ ਐਮ ਐਮ ਚ ਵੀ ਆਉਂਦੀ ਹੈ।
ਜੀ।
ਪੰਜ ਐਮ ਐਮ ਚ ਇਹਨੂੰ ਐਚ ਪੀ ਐਲ ਬੋਲਦੇ ਆ ਜੀ।
ਜੀ।
ਇਹ ਅਸੀਂ ਕਰਵਾ ਕੇ ਦਿੰਨੇ ਆ ਜੀ। ਤੁਸੀਂ ਮਾਰਕੀਟ ਨਾਲੋਂ ਰੇਟ ਪਤਾ ਕਰਕੇ ਸਾਡੇ ਕੋਲ ਕੋਈ ਟਰਾਈ ਕਰ ਲਓ। ਵੀਵਾ ਕੰਪਨੀ ਦੀ ਸਾਡੇ ਕੋਲ ਡੀਲਰਸ਼ਿਪ ਹੈ ਵੀਵਾ।
ਜੀ। ਜੀ।
ਤੁਸੀਂ ਆਨਲਾਈਨ ਇਹਦੀ ਸਰਚ ਕਰ ਸਕਦੇ ਹੋ, ਇਸ ਕੰਪਨੀ ਦਾ ਰਿਕਾਰਡ ਸਰਚ ਕਰ ਸਕਦੇ ਹੋ।
ਜੀ।
ਇਹ ਦੁਬਈ ਦੇ ਵਿੱਚ ਜਿੱਥੇ ਪੰਜਾਹ ਤੋਂ ਪਚਵੰਜਾ ਡਿਗਰੀ ਸੈਲਸੀਅਸ ਟੈਂਪਰੇਚਰ ਹੁੰਦਾ ਨਾ ਜੀ, ਇਹ ਉੱਥੇ ਲੱਗਦੀ ਆ ਵੀਵਾ ਕੰਪਨੀ।
ਜੀ। ਜੀ।
ਤੇ ਇਹ ਹੁਣ ਇਹਨਾਂ ਨੇ ਕਾਫੀ ਦੇਰ ਦੀ ਲਾਂਚ ਕੀਤੀ ਹੈ ਇੱਥੇ ਇੰਡੀਆ 'ਚ, ਬਹੁਤ ਵਧੀਆ ਇਹਦਾ ਰਿਜ਼ਲਟ ਹੈ।
ਇਹਦੇ ਸਾਰੇ ਕਲਰ ਮਿਲ ਜਾਣਗੇ?
ਬਹੁਤ ਇਹਦੇ 'ਚ ਕਲਰ ਮਿਲ ਜਾਣਗੇ। ਇਹਦੇ 'ਚ ਕਲਰ, ਹਾਂਜੀ, ਅੱਗ ਫ੍ਰੀ ਹੈ।
ਅੱਗ ਫ੍ਰੀ ਆ? ਅੱਗ ਨਹੀਂ ਲੱਗੂਗੀ ਇਹਨੂੰ?
ਅੱਗ ਇਹ ਤਾਂ ਪੰਜਾਹ ਸੱਠ ਡਿਗਰੀ ਤੇ ਕਦੇ ਧੁੱਪ ਨਾਲ ਅਸਰ ਹੀ ਨਹੀਂ ਹੋਣਾ ਜੀ ਕੋਈ।
ਹਾਂ, ਅੱਗ ਨਹੀਂ ਲੱਗੂਗੀ, ਮਤਲਬ ਪਲਾਸਟਿਕ ਨਹੀਂ ਗਾ ਇਹ, ਰਬੜ ਪਲਾਸਟਿਕ ਨਹੀਂ ਗਾ, ਅਲਮੂਨੀਅਮ ਆ।
ਹਾਂਜੀ, ਇਹਦੇ ਇਹਦੇ ਤੇ ਐਲੂਮੀਨੀਅਮ ਹੈ। ਐਲੂਮੀਨੀਅਮ ਦੀ ਕੰਪ ਇਹਨੂੰ ਬੋਲਦੇ ਐਲੂਮੀਨੀਅਮ ਕੰਪੋਜ਼ਿਟ ਪੈਨਲ ਹੈ।
ਹਾਂ, ਵੀ ਮਤਲਬ ਅੱਗ ਲੱਗਣ ਦਾ ਕੋਈ ਚਾਂਸ ਨਹੀਂ।
ਇਹਦੇ ਵਿੱਚ ਇਹਦੇ ਵਿੱਚ ਪੰਜ ਐਮ ਐਮ ਸ਼ੀਟ ਮਿਲਦੀ ਹੈ ਜੀ। ਉਹ ਆਪਾਂ ਗੇਟਾਂ ਦੇ ਵਿੱਚ ਵਰਤਦੇ ਹਾਂ।
ਜੀ
ਗੇਟਾਂ ਦੇ ਵਿੱਚ ਜਿਹਨੂੰ ਐਚ ਪੀ ਐਲ ਬੋਲਦੇ ਆ, ਉਹ ਡਬਲ ਸਾਈਡ ਤੇ ਸਿੰਗਲ ਸਾਈਡ ਹੁੰਦੀ ਹੈ।
ਜੀ।
ਡਬਲ ਸਾਈਡ ਵੀ ਆਪਾਂ ਨੂੰ ਵੁਡਨ ਕਲਰ ਹੈ ਤੇ ਦੋਨੇ ਸਾਈਡ ਵੁਡਨ ਕਲਰ ਹੋਏਗਾ। ਸਿੰਗਲ ਸਾਈਡ ਲਵਾਂਗੇ ਤਾਂ ਵਨ ਸਾਈਡ ਵੁਡਨ ਕਲਰ ਹੋਏਗਾ। ਅੱਜ ਕੱਲ੍ਹ ਗੇਟਾਂ ਦੇ ਵਿੱਚ ਬਹੁਤ ਚੱਲ ਰਹੀ ਹੈ।
ਇੱਕ ਇੱਕ ਵੀਰੇ ਆਹ ਹੀ ਹੈ ਨਾ ਮੋਲਡਿੰਗ?
ਹਾਂਜੀ, ਇਹ ਬਾਈ ਜੀ ਚਾਰਕੋਲ ਮੋਲਡਿੰਗ ਹੈ।
ਜੀ।
ਅੱਜ ਆਪਾਂ ਪਹਿਲਾਂ ਦਰਵਾਜ਼ਿਆਂ ਤੇ ਲਗਾਉਂਦੇ ਸੀ ਮੋਲਡਿੰਗ ਚੁਗਾਠਾਂ ਦੇ ਉੱਪਰ, ਉਹਨਾਂ ਨੂੰ ਸਿਉਂਕ ਹੀ ਲੱਗ ਜਾਂਦੀ ਸਿਉਂਕ ਲੱਗ ਜਾਂਦੀ ਸੀ ਧੁੱਪ ਨਾਲ, ਜਾਂ ਉਹ ਪੱਟੀਆਂ ਜਾਂਦੀਆਂ ਸੀ, ਕਿੱਲਾਂ ਖਰਾਬ ਹੋ ਜਾਂਦੀਆਂ ਸੀ, ਕਿਤੇ ਗੰਢ ਆਈ, ਕਿਤੇ ਕੁਛ ਆ ਗਿਆ।
ਜੀ। ਸਿਉਂਕ ਲੱਗ ਜਾਂਦੀ ਹੈ। ਜੀ।
ਇਹ ਚਾਰਕੋਲ ਮੋਲਡਿੰਗ ਹੈ ਜੀ, ਇਹਨੂੰ ਸਿਉਂਕ ਨਹੀਂ ਲੱਗੂਗੀ, ਇਹ ਵਿੰਗੀ ਨਹੀਂ ਹੋਊਗੀ, ਇਹਨੂੰ ਸਾਰੀ ਉਮਰ ਦੀ ਸਿਉਂਕ ਦੀ ਗਰੰਟੀ ਹੋਏਗੀ।
ਜੀ। ਇਹਨੂੰ ਕਹਿੰਦੇ ਜੀ।
ਇਹਨੂੰ ਤੁਸੀਂ, ਹਾਂ ਇਹਨੂੰ ਹਾਂਜੀ ਇਹਨੂੰ ਤੁਸੀਂ ਪਾਲਿਸ਼ ਵੀ ਕਰਾ ਸਕਦੇ ਹੋ, ਪੇਂਟ ਵੀ ਕਰਾ ਸਕਦੇ ਹੋ।
ਨਾ ਇਹ ਮੀਂਹ 'ਚ ਫੁੱਲੇ, ਨਾ ਇਹ ਧੁੱਪਾਂ ਵਾਲੇ ਦਿਨਾਂ 'ਚ ਸੁੱਕੇ।
ਤੁਹਾਡੇ ਦਰਵਾਜ਼ੇ ਦੇ ਨਾਲ ਦੀ ਪਾਲਿਸ਼ ਵੀ ਹੋ ਜਾਊਗੀ।
ਜੀ।
ਪੀਯੂ ਪੇਂਟ ਕਰਾਉਣਾ, ਡੀਕੋ ਕਰਾਉਣਾ, ਜੋ ਮਰਜ਼ੀ ਉਹਨੂੰ ਤੁਸੀਂ ਕਰਵਾ ਸਕਦੇ ਹੋ। ਇਹ ਸਾਡੇ ਕੋਲ ਇਹ ਤੁਹਾਨੂੰ ਇਹ ਇਹ ਨਵੀਂ ਆਈਟਮ ਤੁਹਾਨੂੰ ਦਿਆਂਗੇ ਅਸੀਂ ਚਾਰਕੋਲ ਮੋਲਡਿੰਗ ਦੀ।
ਜਿਹੜੀ ਆਪਾਂ ਕਮਰਿਆਂ ਦੇ ਅੰਦਰਲੇ ਪਾਸੇ ਆ ਪੀਵੀਸੀ ਕਰਦੇ ਆ, ਇੱਥੇ ਵੀ ਥੋੜੀ ਜਿਹੀ ਗੱਲ ਕਰ ਲਈਏ।
ਇਹ ਬਾਈ ਯੂਵੀ ਸ਼ੀਟ ਆ ਜਿਹੜੀ ਤੁਹਾਨੂੰ ਪਹਿਲਾਂ ਦੱਸੀ ਸੀ, ਇਹ ਯੂਵੀ ਸ਼ੀਟ ਨਹੀਂ ਨਹੀਂ, ਇਹ ਅੰਦਰ ਇੰਟੀਰੀਅਰ, ਇਹ ਅੰਦਰ ਵਾਲੀ ਹੈ।
ਅੱਛਾ, ਇਹ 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 ਕੋਠੀ ਦੇ ਬਾਹਰਲੇ ਪਾਸੇ ਵਾਲਾ ਅੰਦਰ, ਇਹ ਅੰਦਰ ਆ, ਇਹ ਇਹ ਵੀ ਫਾਇਰ ਫਰੀ ਆ।
ਹਾਂਜੀ, ਇਹ ਵੀ ਫਾਇਰ ਫ੍ਰੀ ਹੈ,
ਹੁਣ ਮਤਲਬ ਉਹ ਫਾਇਰ ਵਾਲਾ ਕੇਸ ਖਤਮ ਹੋ ਗਿਆ, ਸ਼ਾਰਟ ਸਰਕਟ ਹੋ ਜੇ ਕੋਈ ਗੱਲਬਾਤ ਤੇ ਪੀਵੀਸੀ ਬਾਈ।
ਖਤਮ ਹੋ ਗਿਆ। ਹਾਂਜੀ ਹਾਂਜੀ ਹਾਂਜੀ। ਪੀਵੀਸੀ ਤਾਂ ਬਈਆ ਸਾਡੇ ਪੀਵੀਸੀ ਤਾਂ ਅਸੀਂ ਹੋਲਸੇਲ ਦਾ ਕੰਮ ਕਰ ਹੀ ਰਹੇ ਨਾ ਜੀ।
ਜੀ।
ਪੀਵੀਸੀ ਤੁਹਾਨੂੰ ਹੋਲਸੇਲ ਰੇਟਾਂ 'ਚ ਚੱਲ ਰਿਹਾ।
ਜੇ ਪੀ ਜੇ ਕਿਸੇ ਨੇ ਪੀ
ਜੇ ਕਿਸੇ ਕੋਲੋਂ ਇਹ ਇਹ ਉਹਨੂੰ ਮਹਿੰਗਾ ਲੱਗ ਰਿਹਾ ਵੀ ਇਹ ਯੂਵੀ ਸ਼ੀਟ ਜ਼ਿਆਦਾ ਮਹਿੰਗੀ ਹੈ, ਕਈ ਕਹਿੰਦੇ ਆ ਵੀ ਸਾਨੂੰ ਮਹਿੰਗੀ ਹੈ, ਥੋੜ੍ਹਾ ਸਸਤਾ ਕਰਨਾ, ਉਹ ਫਿਰ ਪੀਵੀਸੀ ਲਗਾ ਸਕਦੇ।
ਹਾਂ ਵੀ ਜੇ ਮੁੰਡੇ ਦਾ ਵਿਆਹ ਧਰਿਆ ਅਗਲਾਂ ਦਾ, ਥੋੜਾ ਜਿਹਾ ਕਮਰਾ ਵੀ ਤਿਆਰ ਹੋ ਜੇ, ਪੂਰਾ ਹਿਸਾਬ ਨਾ ਹੋ ਜੇ।
ਹਾਂ, ਸਸਤਾ ਵੀ ਹੋ ਜਾਵੇ, ਉਹ ਫਿਰ ਪੀਵੀਸੀ ਤਾਂ ਰੱਖਣੀ ਪੈਂਦੀ ਹੈ, ਰੱਖਣੇ ਪੈਂਦੇ ਆ।
ਹਾਂ, ਤੇ ਤਾਂ ਦੁਕਾਨਦਾਰ ਨੂੰ ਸਾਰੇ ਵਿਕਲਪ ਰੱਖਣੇ ਪੈਂਦੇ ਆ।
ਇਹ ਹੁਣ ਪੀਵੀਸੀ ਸੀਲਿੰਗ ਹੋ ਗਈ, ਅਸੀਂ ਜਿਪਸਮ ਸੀਲਿੰਗ ਵੀ ਕਰਦੇ ਹਾਂ ਜੀ।
ਹਾਂ
ਅੱਜ ਕੱਲ੍ਹ ਲੋਕੀ ਕੋਠੀਆਂ ਜਿਪਸਮ ਦੀ ਸੀਲਿੰਗ ਕਰਾਉਂਦੇ ਆ, ਉਹ ਵੀ ਅਸੀਂ ਐਜ਼ it ਸਾਡੇ ਕੋਲ ਸਾਰੇ ਕਾਰੀਗਰ ਅਵੇਲੇਬਲ ਹੁੰਦੀ ਹੈ, ਨਾਲ ਹੀ ਹੁੰਦੇ ਸਾਡੇ ਕੋਲ।
ਜੀ।
ਸਾਡੇ ਕੋਲ ਸਾਰੀ ਇੱਕ ਬਹੁਤ ਵੱਡੀ ਟੀਮ ਹੈ।
ਜੀ।
ਤੁਸੀਂ
ਵੀ ਮਤਲਬ ਮਤਲਬ ਬੰਦੇ ਨੂੰ ਸਿਰਦਰਦੀ ਲੈਣ ਦੀ ਲੋੜ ਨਹੀਂ, ਉਹਦੀ ਕੋਠੀ ਦੀ ਜਿੰਨੀ ਵੀ ਆਊਟਲੁੱਕ ਦਾ ਸਭ ਤੋਂ।
ਬਾਈ ਜੀ ਜਦੋਂ ਬੰਦਾ ਨੀਆਂ ਭਰਨਾ ਸ਼ੁਰੂ ਕਰਦਾ ਨਾ ਜੀ, ਉਦੋਂ ਤੋਂ ਲੈ ਕੇ ਤੇ ਕੋਠੀ ਦੇ ਇੰਟੀਰੀਅਰ ਐਕਸਟੀਰੀਅਰ ਤੱਕ ਸਾਡੇ ਕੋਲ ਚੀਜ਼ ਹੈ ਹਰੇਕ ਦੀ।
ਜੀ ਜੀ ਹਰੇਕ ਚੀਜ਼ ਹੈਗੀ ਆ
ਕੋਠੀ ਤੋਂ ਚੁਗਾਠਾਂ ਤੋਂ ਸਾਡੇ ਕੋਲ ਸ਼ੁਰੂ ਹੋ ਜਾਂਦਾ ਜੀ, ਚੁਗਾਠਾਂ ਤੋਂ ਸ਼ੁਰੂ ਹੋ ਕੇ ਐਕਸਟੀਰੀਅਰ ਇੰਟੀਰੀਅਰ ਤੱਕ ਸਾਡੇ ਕੋਲ ਹਰ ਚੀਜ਼ ਅਵੇਲੇਬਲ ਹੈ।
ਜੀ।
ਤੁਸੀਂ ਦੱਸੋ ਵੀ ਆਹ ਚੀਜ਼ ਅਵੇਲੇਬਲ ਹੈ ਚਾਹੀਦੀ।
ਆ ਉਦੋਂ ਉਦੋਂ ਬਾਅਦ ਆ ਆ ਗਏ ਪਰਦੇ।
ਹਾਂ, ਇਹ ਵੀ ਇੰਟੀਰੀਅਰ ਐਕਸਟੀਰੀਅਰ ਚ ਆ ਗਿਆ ਜੀ। ਇਹ ਪਰਦੇ ਆ ਗਏ ਜੀ। ਅੱਜ ਕੱਲ੍ਹ ਆਪਾਂ ਜਿਵੇਂ ਦੂਜੇ ਲਾਣ ਇਹ ਐ ਬਾਈ ਜੀ, ਆਪਾਂ ਅੱਧਾ ਖੋਲਾਂਗੇ ਅੱਧਾ ਬੰਦ ਹੋ ਜੂ ਸਾਰਾ ਇਹ।
ਹਾਂਜੀ ਜੀ।
ਹਾਂ, ਇਹ ਸਾਡੇ ਕੋਲ ਵਿੰਡੋ ਬਲਾਈਂਡ ਹੈ ਜੀ, ਇਹ ਸਾਰਾ ਉੱਪਰ ਵੀ ਚਲਾ ਜਾਊਗਾ।
ਆਹਾ ਜੀ। ਆਹ ਸੀ ਜਿਹੜਾ ਆ
ਇਹ ਆਹ ਦੇਖੋ, ਆਹ ਵਾਲਾ ਜਿਵੇਂ ਜੋ ਤੁਸੀਂ ਆਪਾਂ ਕਲਰ ਆਪਸ਼ਨ ਇਹਦੇ ਵਿੱਚ ਹੋ ਜੂਗੀ। ਇਹ ਬਾਈ ਜੀ ਇਹ ਵੀ ਆਫਿਸ ਟਾਈਪ ਚ ਲੱਗਦੇ ਆ।
ਜੀ।
ਆ ਲਓ,
ਅੱਛਾ ਜੀ, ਐ ਆ ਇਹ।
ਹਾਂ, ਇਹਨੂੰ ਘੁਮਾਓਗੇ,
ਅੱਛਾ, ਆਹ ਜਿਹੜੇ ਪਰਦੇ ਆ ਇਹਨੂੰ ਫੈਂਸੀ ਪਰਦੇ ਕਹਿ ਸਕਦੇ ਆ
ਇਹਨੂੰ ਇਹਨੂੰ ਇੰਗਲਿਸ਼ ਤਾਂ ਬਲਾਈਂਡਸ ਬੋਲਦੇ ਆ ਜੀ, ਬਾਕੀ ਆਪਾਂ ਪੰਜਾਬੀ ਦੀ ਭਾਸ਼ਾ ਚ ਇਹਨੂੰ ਹਾਂ ਪੰਜਾਬੀ ਰਲ
ਜੀ। ਪੰਜਾਬੀ ਚ ਕਹਿ ਲਈਏ ਜਾਂ ਪੰਜਾਬੀ ਚ ਰਲਵੇਂ ਮਿਲਵੇਂ ਕਹਿ ਲਈਏ ਵੀ ਥੋੜਾ ਜਿਹਾ ਅੰਗਰੇਜ਼ੀ ਰਲਾ ਲਈਏ, ਥੋੜਾ ਪੰਜਾਬੀ ਰਲ ਕੇ ਫੈਂਸੀ ਪਰਦੇ ਕਹਿ ਸਕਦੇ
ਹਾਂ ਜੀ ਹਾਂ ਜੀ। ਇਹ ਇਹ ਰੋਲਰ ਚ ਆ ਜਾਂਦੀ ਹੈ ਜੀ। ਇਹ ਸਾਰੀ ਇਹ ਸਿਰਫ ਐਂ ਹੀ ਜਾਏਗੀ, ਐਂ ਜਾਏਗੀ, ਐਂ ਖੁੱਲੇਗੀ।
ਜੀ। ਜੀ
ਇਹ ਵਾਲੀ ਆਪਾਂ ਹਾਂ ਇਹਨੂੰ ਆਪਾਂ ਸਾਰੀ ਖੋਲਣ ਦੀ ਲੋੜ ਨਹੀਂ।
ਜੀ।
ਫਰਜ਼ ਕਰੋ ਆਪਾਂ ਇੰਨਾ ਕੁ ਬੰਦ ਕਰਕੇ ਦੇਖ ਲਿਆ ਜੀ, ਆਪਾਂ ਬਾਹਰੋਂ ਦੇਖਣਾ, ਇੰਨੀ ਹੀ ਖੋਲੋ।
ਹੂੰ ਹੂੰ ਮਤਲਬ ਯਾਰ ਤੁਹਾਡੇ ਕੋਲੇ ਸਾਰੇ ਤਰ੍ਹਾਂ ਦੇ ਹੈਗੇ ਆ, ਉਹ ਅਗਲੇ ਦੀ ਮਰਜ਼ੀ ਹੈ ਵੀ ਅਗਲੇ ਨੇ ਕਿਹੜਾ ਲਵਾਉਣਾ।
ਹਾਂਜੀ, ਕਿਹੜਾ ਲਾਣਾ ਹੈ ਉਹਨੇ ਆਪਦੀ ਜੇਬ ਦੇ ਹਿਸਾਬ ਨਾਲ ਦੇਖ ਲੈਣਾ ਕਿ ਮੈਨੂੰ ਕਿਹੜੀ ਚੀਜ਼ ਸੂਟੇਬਲ ਕਰਦੀ ਮੇਰੇ ਬਜਟ ਦੇ ਹਿਸਾਬ ਨਾਲ।
ਮੇਰੇ ਕੀ ਬਣਾਉਂਦੀ ਆ ਬਾਈ ਮਸ਼ੀਨ ਆਹ?
ਇਹ ਬਾਈ ਇਹ ਥ੍ਰੀ ਡੀ ਕਾਰਵਿੰਗ ਵੀ ਕਰਦੀ ਹੈ ਇਹ, ਨਾਲੇ ਤਾਂ ਇਹ ਸੀ ਐਨ ਸੀ ਜਿਵੇਂ ਜਾਲੀ ਵੀ ਹੈ, ਜਾਲੀ ਵੀ ਬਣਾਉਂਦੀ, ਉਹਨੂੰ ਸੀ ਐਨ ਸੀ ਰਾਊਟਰ ਬੋਲਦੇ ਆ।
ਜੀ ਜੀ
ਇਹ ਸਾਰਾ ਕੰਮ ਸੀ ਐਨ ਸੀ ਜੋ ਆਪਾਂ ਇਹਦੇ ਤੇ ਫੀਡ ਕਰ ਦਿੱਤਾ ਜੀ ਕੰਪਿਊਟਰ ਤੇ, ਉਹੀ ਚੀਜ਼ ਇਹਨੇ ਕੱਢ ਦੇਣੀ ਹੈ
ਜੀ। ਸ਼ੀਟਾਂ ਤੇ, ਜਾਲੀਆਂ ਤੇ।
ਜਾਲੀਆਂ ਤੇ।
ਹਾਂ
ਮੰਦਰਾਂ 'ਚ ਅੱਜ ਕੱਲ੍ਹ ਇਹਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਇਹ ਹੁਣ ਇਹ ਹੁਣ ਗੋਲਡਨ ਸ਼ੀਟ ਤੇ ਕਰ ਰਹੀ ਹੈ ਜੀ, ਆਹ ਦੇਖੋ।
ਆ ਜਿਹੜਾ ਹਾਂ ਜੀ। ਅੱਛਾ, ਇਹ ਤੇ ਕਰ ਰਹੀ ਆ ਇਹ।
ਹਾਂਜੀ, ਇਹ ਗੋਲਡਨ ਸ਼ੀਟ ਤੇ ਵਰਕ ਕਰਦੀ ਹੈ। ਇਹ ਮੰਦਰ ਦਾ ਪ੍ਰੋਜੈਕਟ ਬਣ ਰਿਹਾ ਜੀ, ਮੰਦਰ ਦੇ ਅੱਗੇ ਝਾਲਰ ਬਣਨੀ ਹੈ।
ਹੂੰ ਲੈ ਵੀ ਤੁਹਾਡਾ ਕੰਮ ਭਰਾਵੋ, ਤੁਹਾਨੂੰ ਹੀ ਮੁਬਾਰਕ ਆ। ਆਹ ਸਾਰਾ ਕੁਝ ਇਹਦਾ ਹੀ ਕੀਤਾ ਪਿਆ ਇੱਧਰਲੇ ਪਾਸੇ
ਇਹ ਸਾਰਾ ਕੰਮ ਇਹਨਾਂ ਹੀ ਕੀਤਾ ਹੋਇਆ ਜੀ। ਇਹ ਇਹ ਸਾਰਾ ਜਿਹੜਾ ਨਾ ਜੀ ਇਹ ਸੀ ਐਨ ਸੀ ਹੈ, ਹਰ ਚੀਜ਼ ਦੀ ਸੀ ਐਨ ਸੀ
ਜੀ। ਜੀ ਮਤਲਬ ਜਿਹੜਾ ਕੰਮ ਮਿਸਤਰੀ ਨੇ ਕਈ ਦਿਨਾਂ 'ਚ ਕਰਨਾ ਸੀ, ਇਹਨੇ ਮਿੰਟਾਂ 'ਚ ਕਰ ਦੇਣਾ।
ਇਹਨੇ ਮਿੰਟਾਂ 'ਚ ਕਰ ਦੇਣਾ। ਫਿਰ ਉਹ ਹੱਥ ਉਨੀ ਸਫਾਈ, ਇਹਦੀ ਐਕੂਰੇਸੀ ਬਹੁਤ ਜ਼ਿਆਦਾ ਆਣੀ ਹੈ, ਕੁਆਲਿਟੀ ਤੇ ਐਕੂਰੇਸੀ।
ਐਕੂਰੇਸੀ ਵਾਲੀ ਆ। ਹੂੰ ਇਹ ਇਹ ਕੀ ਕੱਟਦੀ ਆ ਬਾਈ ਆਹ ਆਹ ਮਸ਼ੀਨ?
ਇਹ ਬਈ ਜਿਹੜੀ ਤੁਹਾਨੂੰ ਕਹੇ ਨੇਮ ਪਲੇਟ ਬਣਾਉਂਦੀ ਹੈ, ਆਪਾਂ ਘਰਾਂ ਦੇ ਬਾਹਰ ਕਰਦੇ ਆ ਨੇਮ ਪਲੇਟ ਬਣਾਉਂਦੇ ਆ, ਜਾਂ ਆਪਾਂ ਐਕਰੈਲਿਕ ਜੱਗ ਦੇ ਅੱਖਰ ਬਣਾਉਂਦੇ ਆ।
ਹਾਂਜੀ ਜੀ
ਦੇਖੋ
ਜੀ।
ਇਹ ਜੱਗ ਦੇ ਅੱਖਰ ਆਪਾਂ ਇਹਦੇ 'ਚ ਬਣਾਉਂਦੇ ਆ।
ਅੱਛਾ ਜੀ।
ਹੂੰ
ਇਹ ਸਾਰੀ ਇਹ ਮਸ਼ੀਨ ਵਰਕ ਕਰਦੀ ਹੈ। ਇਹਨੂੰ ਸੀ ਐਨ ਸੀ ਪਲਾਸਟਿਕ ਵਾਲੀ ਬੋਲਦੇ ਆ ਜੀ। ਇਹ ਵੀ ਸੀ ਐਨ ਸੀ ਹੈ।
ਜੀ
ਇਹਨੂੰ ਆਪਾਂ ਪਲਾਸਟਿਕ ਦੇ ਵਿੱਚ ਕੋਈ ਵੀ ਕਿਸੇ ਵੀ ਕਿਸਮ ਦਾ ਪਲਾਸਟਿਕ ਨਾਲ ਕੰਮ ਕਰਨਾ ਹੈ, ਪਲਾਸਟਿਕ ਕਟਿੰਗ ਕਰਨੀ ਹੈ ਕਿਸੇ ਤਰੀਕੇ ਦੀ ਵੀ, ਉਹ ਸਾਰਾ ਕੰਮ ਇਹ ਕਰਦੀ ਹੈ।
ਜੀ। ਆਹ ਦੇਖੋ, ਫੈਕਟਰੀ ਦੇ ਵਿੱਚ ਕਟਿੰਗ ਹੋ ਰਹੀ ਆ ਬਾਈ। ਇਹ ਇਹ ਪਲਾਜ਼ਮਾ ਮਸ਼ੀਨ ਹੈ
ਨਹੀਂ ਜੀ, ਨਹੀਂ ਨਹੀਂ, ਪਲਾਜ਼ਮਾ ਨਹੀਂ ਹੁੰਦੀ ਜੀ।
ਜੀ?
ਪਲਾਜ਼ਮਾ ਦੀ ਕਟਿੰਗ ਕਦੀ ਸਾਫ਼ ਨਹੀਂ ਆਏਗੀ।
ਅੱਛਾ ਜੀ,
ਪਲਾਜ਼ਮਾ ਦੀ ਜਿਹੜੀ ਟੈਕਨੋਲੋਜੀ ਉਹ ਬਹੁਤ ਪੁਰਾਣੀ ਹੋ ਚੁੱਕੀ।
ਅੱਛਾ ਜੀ,
ਹੁਣ ਇਹ ਇਹ ਫਾਈਬਰ ਲੇਜ਼ਰ ਬੋਲਦੇ ਆ ਇਹਨੂੰ।
ਅੱਛਾ ਜੀ।
ਇਹਦੀ ਕਟਿੰਗ ਤੁਸੀਂ ਆਹ ਦੇਖੋ, ਇਹਦੀ ਫਿਨਿਸ਼ਿੰਗ ਦਿਖਾਓ ਇਹਦੀ ਕਟਿੰਗ ਦੀ। ਆਹ ਦੇਖੋ, ਇਹ ਲੱਗ ਨਾ ਕੁਛ ਨਹੀਂ ਕੀਤਾ ਜੀ, ਇਹ ਐਜ਼ it is.
ਅੱਛਾ, ਇਹ ਇਹ ਇਹਨੂੰ ਕੋਈ ਰੇਗਮਾਰ ਕੁਛ ਨਹੀਂ ਕੀਤਾ।
ਇਹ ਆਪਾਂ ਡੇਢ ਇੰਚੀ ਮੋਟੀ ਤੱਕ ਕਟਿੰਗ ਕਰ ਸਕਦੇ ਹਾਂ ਜੀ। ਦਿਖਾਈ,
ਅੱਛਾ, ਮਤਲਬ ਜੇ ਚਾਦਰ ਇੰਨੀ ਡੇਢ ਇੰਚ ਮੋਟੀ ਹੈ ਤਾਂ ਤਾਂ ਵੀ ਐਵੇਂ
ਡੇਢ ਇੰਚੀ ਮੋਟੀ ਕਟਿੰਗ ਕਰਾਂਗੀ, ਇੰਨੀ ਫਿਨਿਸ਼ਿੰਗ ਆਊਗੀ ਜੀ। ਦਿਖਾਉਂਦਾ ਤੁਹਾਨੂੰ ਗੋਲ ਫਿਨਿਸ਼ਿੰਗ ਹੋ, ਇੰਨੀ ਹੀ ਫਿਨਿਸ਼ਿੰਗ ਆਊਗੀ ਇਹਦੇ ਵਿੱਚ।
ਵੀ, ਮਤਲਬ ਇੰਨੀ ਇੰਨੀ ਹੋਈ ਆਊਗੀ ਉਹਦੀ। ਕਮਾਲ ਆ ਯਾਰ। ਵੈਸੇ ਬਾਈ ਮੈਂ ਆਮ ਜਿਹੜੀ ਆਹ ਚੀਜ਼ ਆ, ਇਹ ਬਹੁਤ ਦੂਸਰੀਆਂ ਜਿਹੜੀਆਂ ਫੈਕਟਰੀਆਂ ਮਤਲਬ ਵੱਡੇ ਸੰਦ ਸੁੰਦ ਬਣਾਉਂਦੀਆਂ ਉੱਥੇ ਲੱਗੀ ਦੇਖੀ ਆ, ਪਰ ਜਿਹੜਾ ਆ ਆਮ ਪਿੰਡਾਂ 'ਚ ਕੰਮ ਕਰਦੇ ਉਹਨਾਂ ਲਈ ਇੰਨੀ ਕੁਆਲਿਟੀ ਨਹੀਂ ਦਿੰਦਾ ਕੋਈ।
ਉੱਥੇ ਲੱਗੀ ਦੇਖੀ ਹੋਣੀ ਆ ਜੀ। ਅੱਜ ਕੱਲ੍ਹ ਲੋਕੀ, ਹਾਂ ਹਾਂ, ਜਿਹੜੇ ਲੋਕੀ ਟਰੈਕਟਰ ਟਰਾਲੀਆਂ ਤੇ ਬਣਾ ਰਹੇ ਆ ਜੀ, ਹੁਣ ਆਹ ਦੇਖੋ ਇੰਨੀ ਫਿਨਿਸ਼ਿੰਗ ਆ ਰਹੀ ਹੈ।
ਹਾਂ, ਹੁਣ ਇਹਦੀ ਵੀ ਐਂ ਫਿਨਿਸ਼ਿੰਗ ਕੀਤੀ ਐ ਇਹਨੇ।
ਹਾਂ, ਇਹ ਕੋਈ ਫਿਨਿਸ਼ਿੰਗ ਨਹੀਂ ਕੀਤੀ ਆ ਜਿਹੜੀ ਕੱਟ ਕੇ ਕੱਢੀ ਹੋਈ ਹੈ ਜੀ।
ਤੁਹਾਡੇ ਵਾਲੇ ਕੰਮ ਤੇ ਵੈਸੇ ਬਾਈ ਇੰਨੀ ਇਨਵੈਸਟਮੈਂਟ ਕੋਈ ਕਰਦਾ ਨਹੀਂ
ਬਾਈ ਜੀ, ਤੁਹਾਨੂੰ ਦੱਸਿਆ ਵੀ ਅਸੀਂ ਫਿਰੋਜ਼ਪੁਰ ਦੇ ਵਿੱਚ ਇੱਕ ਛੋਟੇ ਸ਼ਹਿਰ ਵਿੱਚ ਸੀ ਐਨ ਸੀ ਹੱਬ ਬਣਾਤੀ ਹੈ।
ਜੀ।
ਸਾਡੇ ਕੋਲ ਇਸ ਟਾਈਮ ਸੱਤ ਤਰ੍ਹਾਂ ਦੀਆਂ ਸੀ ਐਨ ਸੀ ਮਸ਼ੀਨਾਂ, ਜਿਹੜੀਆਂ ਸੀ ਐਨ ਸੀ ਮਸ਼ੀਨਾਂ ਸੱਤ ਤਰ੍ਹਾਂ ਦੀਆਂ, ਜਿਹੜੀਆਂ ਤੁਹਾਨੂੰ ਕਿਤੇ ਇਕੱਠੀਆਂ ਇੱਕੋ ਥਾਂ ਤੇ ਸੈਟਅਪ ਨਹੀਂ ਮਿਲੂਗਾ ਕਿਤੇ ਵੀ।
ਜੀ ਨਹੀਂ ਮਿਲਦਾ ਤੇ।
ਹੁਣ ਆ ਆ ਉਸ ਤੋਂ ਵੀ ਮੋਟੀ ਸ਼ੀਟ ਕੱਟੀ ਹੋਈ ਹੈ ਜੀ, ਇਹ ਇੰਨੀ ਫਿਨਿਸ਼ਿੰਗ ਨਾਲ ਕੱਟੂਗੀ।
ਹੂੰ
ਇਹਨੇ ਜਿਹੜੇ ਕੱਟੇ ਡਿਜ਼ਾਈਨ ਹੈ ਉਹ ਅੱਜ ਕੱਲ ਗੇਟਾਂ 'ਚ ਲੱਗ ਰਿਹਾ ਜੀ, ਆ ਦੇਖੋ।
ਆਹ ਦੇਖੋ, ਆਹ ਬਣੇ ਪਏ। ਮੈਂ ਤਾਂ ਆਪ ਹੈਰਾਨ ਆ ਵੀ ਜਿਹੜਾ ਗੇਟਾਂ ਗੂਟਾਂ ਦੇ ਕੰਮ ਆ, ਉਹ ਨਹੀਂ ਇੰਨੀ ਮਹਿੰਗੀ ਮਸ਼ੀਨਰੀ ਨਹੀਂ ਵਰਤਦਾ ਬੰਦਾ।
ਹਾਂਜੀ, ਤੇ ਆਹ ਦੇਖੋ, ਆਹ ਲਾਈ, ਆਹ ਪੀਸ ਲਾਓ ਸਟੀਲ ਵਾਲਾ, ਇਹਦੀ ਸਟੀਲ ਦੀ ਫਿਨਿਸ਼ਿੰਗ ਦੇਖੋ ਤੁਸੀਂ, ਆਹ ਲਾਈ ਉੱਤੋਂ ਜਾ ਕੇ
ਹਾਂ, ਆਹ ਦੇਖੋ, ਆਹ ਉਧਰ ਕੰਧ ਤੇ ਵੀ ਟੰਗੀ ਪਈ ਆ।
ਇਹਦੀ ਸਟੀਲ ਉਹ ਵੀ ਲਾ।
ਆਹ ਲਿਆਈ, ਆਹ ਲਾ ਲਾ ਨੇੜੇ ਆ
ਇਹ ਸਟੀਲ ਆਮ ਤੁਸੀਂ ਕਰਾਓਗੇ ਨਾ ਜੀ, ਸਟੀਲ ਕਾਲੀ ਕਰ ਦੂਗੀ।
ਜੀ।
ਇਹਦੀ ਤੁਸੀਂ ਇਹਦੀ ਕਟਿੰਗ ਤੁਸੀਂ ਦੇਖੋ ਬਾਈ ਜੀ, ਕਿਤੋਂ ਕਾਲੀ ਹੈ ਨਹੀਂ, ਨਹੀਂ ਤਾਂ ਕਟਿੰਗ ਕਰਾਂਗੇ ਤੇ ਇੰਨੀ ਜਿਹੜੀ ਮਿਰਰ ਫਿਨਿਸ਼ ਹੈ ਉਹ ਕਾਲੀ ਹੋ ਜੂਗੀ,
ਹੂੰ ਉਹਦੇ ਉਹਦੇ ਸਾਈਡ ਤੋਂ ਕਿਨਾਰੀਆਂ ਕਿਨਾਰੀਆਂ ਤੋਂ ਦੋ ਦੋ ਤਿੰਨ ਤਿੰਨ ਸੂਤ ਕਾਲੀ ਕਰ ਦੂਗਾ।
ਕਾਲੀ ਕਰ ਦੂਗੀ। ਇਹ ਬਾਈ ਜੀ ਇਹ ਕਾਲੀ ਨਹੀਂ ਹੋਊਗੀ।
ਹੂੰ
ਇਹ ਸਾਡੇ ਕੋਲ ਗੇਟ ਗਰਿੱਲਾਂ ਵਾਲੇ ਭਰਾ ਜਿਹੜੇ ਗੇਟ ਗਰਿੱਲਾਂ ਬਣਾਉਂਦੇ, ਉਹ ਉਹ ਅਸੀਂ ਉਹਨਾਂ ਦੀਆਂ ਕਰ ਦਿੰਦੇ ਹਾਂ, ਉਹ ਅਸੀਂ ਜੌਬ ਵਰਕ ਵੀ ਕਰ ਦਿੰਦੇ ਹਾਂ।
ਜੀ ਜੀ। ਅੱਛਾ, ਲੋਕਾਂ ਦਾ ਵੀ ਕਰਕੇ ਦੇ ਦਿੰਨੇ ਆ
ਹਾਂ, ਗੇਟ ਗਰਿੱਲਾਂ ਵਾਲਿਆਂ ਦਾ ਵੀ ਜੌਬ ਵਰਕ ਅਸੀਂ ਕਰਕੇ ਦਿੰਦੇ ਹਾਂ ਵੀ ਕੋਈ ਭਰਾ ਸਾਡਾ ਔਖਾ ਨਾ ਹੋਵੇ।
ਜੀ।
ਜੇ ਕਈ ਵਾਰੀ ਕਿਸੇ ਕਈ ਸ਼ਹਿਰਾਂ 'ਚ ਗੇਟ ਗਰਿੱਲਾਂ ਵਾਲੇ ਇਹੋ ਜਿਹੀ ਚੀਜ਼ ਫੜਦੇ ਨਹੀਂ, ਉਹ ਕਹਿੰਦੇ ਯਾਰ ਇਹ ਹੋਣਾ ਹੀ ਨਹੀਂ ਕਿਤੇ, ਇਹ ਕਿਤੋਂ ਕਰਾਵਾਂਗੇ ਕਿੱਥੋਂ, ਇਹ ਕਰਾਂਗੇ ਕਿੱਥੋਂ, ਇਹ ਫਿਰ ਉਹ ਕਰਦੇ ਨਹੀਂ।
ਹੂੰ ਜੀ ਜੀ।
ਅਸੀਂ ਇਹ ਉਹਨੂੰ ਸਾਨੂੰ ਸਾਈਜ਼ ਪਾ ਸਕਦੇ ਫੋਨ ਤੇ, ਅਸੀਂ ਬਾਏ ਬੱਸ ਉਹਨਾਂ ਦਾ ਮਾਲ ਬੜੀ ਬੜੀ ਦੂਰ ਤੱਕ ਰਖਵਾ ਦਿੰਦੇ ਹਾਂ।
ਪਹੁੰਚਦਾ ਕਰ ਦਿੰਨੇ ਆ ਤੇ ਆ
ਹਾਂਜੀ, ਆਹ ਹੁਣ ਆਹ ਗੋਲਡਨ ਸ਼ੀਟਾਂ ਦੇ ਵਿੱਚ ਆਹ ਦੇਖੋ ਜੀ, ਗੋਲਡਨ ਸ਼ੀਟ ਰੱਖੀ ਹੈ, ਇਹ ਗੋਲਡਨ ਮਿਰਰ ਸ਼ੀਟ ਹੈ।
ਜੀ। ਜੀ ਆ ਗੋਲਡਨ ਗੋਲਡਨ ਹੈ
ਹਾਂ, ਲੋਕੀ ਅੱਜ ਕੱਲ੍ਹ ਇਦਾਂ ਦੇ ਗੇਟ 'ਚ ਬਹੁਤ ਡਿਜ਼ਾਈਨ ਲਾਉਂਦੇ ਆ ਜੀ, ਐਦਾਂ ਜਿਵੇਂ ਆ ਲਿਖਿਆ ਅਗਲਾ ਗੋਤ ਲਿਖਾ ਕੇ ਸੰਧੂ ਹਾਊਸ, ਇਹ ਬਹੁਤ ਲਗਾਉਂਦੇ ਆ ਲੋਕੀ।
ਜੀ, ਸੰਧੂ ਹਾਊਸ ਜੀ। ਤੇ ਆ ਆ ਬਾਈ ਆ ਬਣਾਈ ਜਾਂਦੇ ਆਪਾਂ ਚਗਾਠਾਂ।
ਇਹ ਬਾਈ ਜੀ ਆਪਾਂ ਪਹਿਲਾਂ ਆਪਾਂ ਦਾ ਕੰਮ ਚੱਲਦਾ ਜੀ ਆਪਣਾ ਚੁਗਾਠ ਦਾ। ਇਹ ਸੀ ਐਨ ਸੀ ਮਸ਼ੀਨ ਹੈ ਸਾਰੀ ਜੀ, ਇਹ ਸਾਰੀ ਸੀ ਐਨ ਸੀ ਹੈ।
ਹਾਂਜੀ
ਇਹ ਪਹਿਲਾਂ ਅਸੀਂ ਰੋਲ ਇਹਦੇ ਉੱਪਰ ਚੜਵਾ ਦਿੰਨੇ ਆ,
ਜੀ, ਉਹ ਤੇ ਚੜ ਗਿਆ ਜੀ।
ਉਹਦੇ ਤੇ ਚੜ ਜਾਂਦਾ ਜੀ। ਉਹਦੇ ਤੇ ਚੜ ਕੇ ਇਹ ਰੋਲ ਬਿਲਕੁਲ ਸਿੱਧਾ ਕਰਦੀ ਹੈ ਇਹਨੂੰ।
ਹਾਂਜੀ, ਇਹਦਾ ਕੰਮ, ਇਹਦਾ ਰੋਲ ਸਿਰਫ ਰੋਲ ਸਿੱਧਾ ਕਰਨਾ
ਇਹਦਾ ਰੋਲ ਸਿੱਧਾ ਕਰਨਾ, ਜੇ ਇਹ ਸਿੱਧਾ ਨਾ ਨਾ ਹੋਏਗਾ ਜੀ, ਇਹਦਾ ਬੈਂਡ ਬਾਈ ਜੀ ਕਦੀ ਐਕੂਰੇਟ ਨਹੀਂ ਆ ਸਕਦਾ।
ਜੀ। ਹੂੰ।
ਜਦੋਂ ਇਹ ਚੀਜ਼ ਫਰੜ 'ਚ ਹੋਏਗੀ, ਇਹਦਾ ਬੈਂਡ ਕਦੀ ਵੀ ਸਿੱਧਾ ਨਹੀਂ ਆਏਗਾ।
ਅੱਛਾ, ਇੰਨੀ ਮਹਿੰਗੀ ਮਸ਼ੀਨ ਸਿਰਫ ਇਹਨੂੰ ਸਿੱਧਾ ਕਰਨ ਤੇ ਲਾਤੀ ਹੈ
ਇਹਨੂੰ ਸਿੱਧਾ ਕਰਕੇ ਫਿਰ ਅਸੀਂ ਇਹਦੇ 'ਚ ਫੀਡ ਕਰ ਦੇਣਾ ਵੀ ਸਾਨੂੰ ਇੰਨੀ ਲੰਬਾਈ ਦਾ ਸੌ ਪੀਸ ਚਾਹੀਦਾ।
ਜੀ। ਠੀਕ ਹੈ ਜੀ,
ਉਹਨੇ ਪਿੱਛੋਂ ਸਿੱਧਾ ਕਰੀ ਜਾਣਾ, ਇੱਥੋਂ ਉਹਨੇ ਸੌ ਪੀਸ ਕੱਟ ਕੇ ਸੁੱਟ ਦੇਣਾ।
ਓਕੇ।
ਹਾਂਜੀ, ਉਹਨੇ ਸੌ।
ਹਾਂ
ਇਹ ਲੇਬਰ ਦੀ ਬਹੁਤ ਜ਼ਿਆਦਾ ਦਿੱਕਤ ਕਰਕੇ ਇਹ ਚੀਜ਼ਾਂ ਮੁੱਕੀਆਂ ਪਈਆਂ।
ਜੀ।
ਫਿਰ ਸਾਡੇ ਕੋਲ ਦੋ ਸੌ ਟਨ ਦੀ ਮਸ਼ੀਨ ਹੈ ਜੀ।
ਜੀ।
ਇਹ ਆਮ ਜਿਹੜੀ ਐਨਸੀ ਲੋਕੀ ਵਰਤਦੇ ਨੇ, ਪਰ ਸਾਡੇ ਜਿਹੜੇ ਸੌ ਕਿਲੋਮੀਟਰ ਦੇ ਏਰੀਆ ਜਾਂ ਸੱਤਰ ਕਿਲੋਮੀਟਰ ਦੇ ਏਰੀਏ ਦੇ ਵਿੱਚ ਸੀਐਨਸੀ ਮਸ਼ੀਨ ਹੈ ਚੁਗਾਠਾਂ ਵਾਲੀ।
ਜੀ। ਜੀ।
ਅਸੀਂ ਇਹ ਦੋ ਸੌ ਟਨ ਦੀ ਮਸ਼ੀਨ ਲਿਆਂਦੀ ਜੀ ਆਪਦੇ ਸ਼ਹਿਰ 'ਚ ਪਹਿਲੀ ਵਾਰ।
ਜੀ। ਜੀ।
ਅਸੀਂ ਇਹ ਚੁਗਾਠਾਂ ਜਿਹੜੀਆਂ ਨੇ ਇੱਥੇ ਜਿਹੜੀ ਚੱਲ ਰਹੀ ਹੈ ਉਹ ਦੇ ਰਿਹਾ ਫੁੱਟ ਦੇ ਹਿਸਾਬ ਨਾਲ, ਅਸੀਂ ਦੇ ਰਹੇ ਤੋਲ ਕੇ।
ਹਾਂਜੀ ਜੀ। ਜੀ।
ਤੋਲਣ ਵਾਲਿਆਂ ਦੀ ਇੱਕ ਤਾਂ ਜੀ ਸੀਐਨਸੀ ਮਸ਼ੀਨ ਦੀ ਐਕੂਰੇਸੀ ਬਹੁਤ ਜ਼ਿਆਦੀ ਹੈ, ਇਹ ਬੈਂਡ ਐਕਚੁਅਲ ਆਂਦਾ, ਇਹਦੇ ਪੱਲੇ 'ਚ ਕਿਤੇ ਫਰੜ ਨਹੀਂ ਆਉਂਦੀ।
ਜੀ ਜੀ।
ਫਿਰ ਜਿਹੜੇ ਲੋਕੀ ਫੁੱਟਾਂ ਦੇ ਹਿਸਾਬ ਨਾਲ ਦੇ ਰਹੇ ਆ, ਉਹ ਉਹਦੇ ਵਿੱਚ ਪਤਾ ਨਹੀਂ ਕਿਹੜਾ ਮਾਲ ਲਾ ਰਿਹਾ, ਕਹਿ ਰਿਹਾ ਡੇਢ ਸੌ ਨੰਬਰ ਲਾ ਰਹੇ, ਨੱਬੇ ਨੰਬਰ।
ਜੀ।
ਉਹਨਾਂ ਦਾ ਫੁੱਟ ਦੇ ਹਿਸਾਬ ਨਾਲ ਤੁਹਾਡੇ ਕੋਲ ਪੈਸੇ ਲੈ ਲੈਣਾ ਜੀ।
ਜੀ।
ਤੋਲ ਕੇ ਤਾਂ ਤੁਹਾਡੇ ਸਾਹਮਣੇ ਕੰਡੇ ਤੇ ਬੋਲ ਪੈਣਾ ਵੀ ਇੰਨਾ ਵਜਨ ਹੈ ਜੀ, ਇੰਨੇ ਪੈਸੇ,
ਹਾਂ, ਜੇ ਉਹ ਮੋਟਾ ਲਾਇਆ, ਪਤਲਾ ਲਾਇਆ, ਉਹ ਜਾਂ ਵਜਨ ਘੱਟ ਜਾਣਾ ਜੀ।
ਉਹਨਾਂ ਵਜਨ ਹੋ ਜਾਣਾ ਜੀ। ਉਹ ਤਾਂ ਜੇ ਮੈਂ ਕੰਡੇ ਦੇ ਹਿਸਾਬ ਨਾਲ ਕਰਾਂ, ਮੈਂ ਤੁਹਾਨੂੰ ਪਤਲਾ ਥੋੜਾ ਦਊਂਗਾ, ਮੈਂ ਤਾਂ ਤੁਹਾਨੂੰ ਮੋਟਾ ਮਾਲ ਦਊਂਗਾ ਨਾ।
ਹਾਂ, ਮੈਂ ਮੋਟਾ ਭੋਰਾ ਮਜ਼ਬੂਤ ਹੋਰ ਦੇਣ ਦੀ ਕੋਸ਼ਿਸ਼ ਕਰੂੰ।
ਮੈਂ ਤਾਂ ਹੋਰ ਮਜ਼ਬੂਤ ਦੇਣ ਦੀ ਕੋਸ਼ਿਸ਼ ਕਰੂੰਗਾ ਵੀ ਨਾ ਮਜ਼ਬੂਤ ਤੋਂ ਮਜ਼ਬੂਤ ਦਿਆਂ।
ਹੂੰ। ਹਾਂਜੀ
ਤੇ ਸਾਡੇ ਕੋਲ ਫੁੱਟਾਂ ਵਾਲਾ ਕੰਮ ਕੋਈ ਨਹੀਂ। ਫਿਰ ਅਸੀਂ ਇੱਕ ਚੀਜ਼ ਇਹ ਚੁਗਾਠ ਦੇ ਵਿੱਚ ਅਸੀਂ ਤੋਲ ਕੇ ਦਿੰਦੇ ਹਾਂ।
ਜੀ।
ਚੁਗਾਠ ਸਾਡੇ ਕੋਲ ਤੋਲ ਕੇ ਲੈ ਜਾਓ।
ਜੀ।
ਬਾਈ ਚਾਂਸ ਕਿਸੇ ਬੰਦੇ ਕੋਲੋਂ ਕਹਿੰਦਾ ਮੈਂ ਸੀਐਨਸੀ ਦੇ ਚੁਗਾਠਾਂ ਲਾਣੀਆਂ, ਅਸੀਂ ਇਹ ਸਪੇਅਰ ਪਾਰਟ ਵੀ ਬਾਲੇ ਵੀ ਦਿੰਦੇ ਹਾਂ।
ਜੀ।
ਵੀ ਕੋਈ ਗੇਟ ਗੱਲਾਂ ਵਾਲਾ ਬਾਲੇ ਬਣਾ ਰਿਹਾ, ਉਹ ਸਾਡੇ ਕੋਲ ਬਾਲੇ ਵੀ ਲੈ ਕੇ ਜਾ ਸਕਦਾ। ਸਾਡੇ ਕੋਲ ਮਾਲ ਟਾਟਾ ਦਾ ਵੀ ਅਵੇਲੇਬਲ ਹੈ, ਕਾਮਧੇਨੂ ਵੀ ਅਵੇਲੇਬਲ ਹੈ, ਏਸ਼ੀਅਨ ਵੀ ਅਵੇਲੇਬਲ ਹੈ।
ਜੀ।
ਵੀ ਉਹ ਬਾਲੇ ਲਿਜਾ ਕੇ ਆਪ ਜੋੜ ਕੇ ਆਪਦੀ ਕਮਾਈ ਵੀ ਕਰ ਸਕਦਾ ਦੁਕਾਨਦਾਰ, ਛੋਟਾ ਦੁਕਾਨਦਾਰ ਹੈ ਜਿਹੜਾ ਜਿਹੜਾ ਜਿਹਦੇ ਕੋਲ ਨਾ ਸੈਟਅਪ ਨਹੀਂ ਲੱਗ ਸਕਦਾ, ਉਹ ਸਾਡੇ ਕੋਲ ਬੱਤੇ ਲਿਜਾ ਕੇ, ਬਾਲੇ ਲਿਜਾ ਕੇ ਆਪਦੀ ਚੁਗਾਠ ਬੋਲ ਕੇ ਸ਼ਾਮ ਨੂੰ ਰੋਟੀ ਪਾਣੀ ਵਧੀਆ ਆਪਦਾ ਚਲਾ ਸਕਦਾ।
ਜੀ। ਹਾਂਜੀ। ਮਤਲਬ ਕਹਿਣ ਤੋਂ ਭਾਵ ਵੀ ਤੁਸੀਂ ਹੋਲਸੇਲ ਦਾ ਕੰਮ ਵੀ ਕਰਦੇ ਆ ਤੇ ਨਾਲ ਦੀ ਨਾਲ ਰਿਟੇਲ ਦਾ ਵੀ ਕਰਦੇ।
ਹਾਂ ਹਾਂਜੀ, ਰਿਟੇਲ ਕਈ ਵਾਰੀ ਕਿਸੇ ਭਰਾ ਨੂੰ ਕੀ ਸੀ ਨੇੜੇ ਦੇ ਏਰੀਆ 'ਚ ਸੀ ਐਨ ਸੀ ਮਸ਼ੀਨ ਦੀ ਚੁਗਾਠ ਨਹੀਂ ਮਿਲਦੀ, ਉਹ ਸਾਡੇ ਨਾਲ ਸੰਪਰਕ ਕਰ ਸਕਦਾ, ਅਸੀਂ ਉਹਨਾਂ ਨੂੰ ਬਣਾ ਵੀ ਦਿਆਂਗੇ।
ਜੀ ਜੀ
ਬਣਵਾ। ਸਾਡੇ ਕੋਲ ਵੈਲਡਿੰਗ ਵੀ ਲੇਜ਼ਰ ਹੈ।
ਜੀ
ਆਮ ਵੈਲਡਿੰਗ ਜਿਹੜਾ ਕਰਦੇ ਨੇ ਜੀ, ਉਹ ਕਰਦੇ ਨੇ ਆਮ ਵੈਲਡਿੰਗ ਨਾਲ, ਉੱਥੋਂ ਜਰ ਆ ਜਾਂਦੀ ਹੈ।
ਜੀ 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 ਜੀ।
ਸਾਡੇ ਕੋਲ ਵੈਲਡਿੰਗ ਵੀ ਲੇਜ਼ਰ ਹੈ।
ਉਹਨੂੰ ਕੀ ਕਹਿੰਦੇ ਆ, ਮੈਗ ਵੈਲਡਿੰਗ, ਟੈਗ ਵੈਲਡਿੰਗ, ਕੀ ਕਿਹੜੀ ਕਹਿੰਦੇ?
ਮਿਗ ਨਹੀਂ, ਉਹ ਮਿਗ ਤੋਂ ਵੀ ਟਿੱਗ ਤੋਂ ਵੀ ਉੱਤੇ ਲੇਜ਼ਰ ਵੈਲਡਿੰਗ ਹੈ।
ਅੱਛਾ ਜੀ ਜੀ,
ਲੇਜ਼ਰ ਵੈਲਡਿੰਗ ਦਾ ਕੰਮ ਹੈ ਜੀ। ਜਿਵੇਂ ਇਹ ਲੇਜ਼ਰ ਚੱਲ ਰਹੀ ਹੈ, ਉਹਨੇ ਲੇਜ਼ਰ ਨਾਲ ਹੀ ਵੈਲਡਿੰਗ ਕਰਨਾ ਉਹਨੂੰ।
ਠੀਕ ਆ ਜੀ, ਠੀਕ ਆ
ਪਰ ਉਹ ਥੋੜਾ ਜਿਹਾ ਮਹਿੰਗਾ ਪੈਂਦਾ, ਕਈ ਕਈ ਗਾਹਕ ਕਰਵਾਉਂਦੇ ਆ, ਕਈ ਨਹੀਂ ਕਰਵਾਉਂਦੇ।
ਜੀ। ਹੂੰ
ਉਹ ਸਾਰਾ ਸਾਰਾ ਸਿਸਟਮ ਉਹਦਾ ਲੇਜ਼ਰ ਨਾਲ ਹੀ ਚੱਲਦਾ।
ਜੀ
ਇਹ ਲੇਜ਼ਰ ਵੈਲਡਿੰਗ ਹੈ ਸਾਰਾ।
ਜੀ। ਆ ਬਣ ਗਈ ਬਾਈ ਹਨਾ, ਆ ਚੀਜ਼ ਬਣ ਗਈ। ਲੈ ਨੇੜੇ ਨੇੜੇ ਲਈ ਬਾਈ, ਨੇੜੇ ਲਈ।
ਹਾਂਜੀ, ਇਹ ਬਣ ਗਈ।
ਆ ਬਣ ਗਈ, ਤੁਸੀਂ ਦੇਖੋ ਇਹਦੇ ਯਾਰ, ਮੈਂ ਨਾ ਕਮਾਲ ਆ ਯਾਰ, ਬਰੀਕੀ ਆ। ਹੈਂ,
ਹੂੰ ਇਦੋਂ ਬਰੀਕ ਡਿਜ਼ਾਈਨ ਪਾਉਣਾ ਹੋਵੇ, ਇਦੋਂ ਬਰੀਕ
ਮੈਂ ਕਹਿੰਦਾ ਯਾਰ ਕਰ ਹੀ ਨਹੀਂ ਸਕਦਾ ਬੰਦਾ ਹੱਥ ਨਾਲ ਯਾਰ, ਇਹ ਕਮਾਲ ਆ ਯਾਰ।
ਹੱਥ ਨਾਲ ਨਹੀਂ ਹੋ ਸਕਦਾ ਜੀ।
ਹੈਂ
ਇਹਨੂੰ ਜੋ ਅਸੀਂ ਕੰਪਿਊਟਰ ਦੇ ਵਿੱਚ ਫੀਡ ਕਰਤਾ ਜੀ, ਐਦਾਂ ਹੀ ਆ ਦਿੱਤੀ ਜੋ ਉਹਨੇ ਡਿਜ਼ਾਈਨ ਕੱਢ ਦੇਣਾ, ਨਾ ਵਾਲ ਉਧਰ ਨਾ ਉਧਰ।
ਜੀ, ਨਾ ਬਾਲ ਉਧਰ ਨਾ ਬਾਲ ਉਧਰ। ਇੱਕ ਤੁਸੀਂ ਮੈਨੂੰ ਉਹ ਦਿਖਾਉਣ ਲੱਗੇ ਸੀਗੇ, ਆਹ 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 ਕਾਹਦੇ ਵਾਸਤੇ ਬਣਿਆ ਵਾ ਬਾਈ? ਆਹ ਆਹ ਚੀਜ਼
ਇਹ ਅੱਜ ਕੱਲ ਬਾਈ ਜੀ ਇਹ ਨਾ ਅੱਜ ਕੱਲ ਕੋਠੀ ਦੇ ਬਾਹਰ ਜਿਹੜੇ ਗਰਿੱਲਾਂ ਲੱਗਦੀਆਂ ਨਾ ਜੀ, ਅੱਜ ਕੱਲ ਸ਼ੀਸ਼ੇ ਵਾਲੀ ਗਰਿੱਲ ਨਹੀਂ ਲੱਗਦੀ।
ਜੀ ਜੀ ਜੀ
ਬਾਹਰ ਜਿਹੜੀ ਗਰਿੱਲ ਲੱਗਦੀ ਸ਼ੀਸ਼ਾ ਲਾ ਕੇ ਲੋਕੀ ਲਾਉਂਦੇ ਸੀ, ਹੁਣ ਉਹ ਨਹੀਂ ਲੱਗਦੀ। ਹੁਣ ਇਹ ਐਂਟੀਕ ਚੀਜ਼ਾਂ ਚੱਲਦੀਆਂ, ਇਹਦੇ 'ਚ ਬੜੇ ਡਿਜ਼ਾਈਨ, ਤੁਸੀਂ ਆਨਲਾਈਨ ਜਿੱਦਾਂ ਦਾ ਮਰਜ਼ੀ ਡਿਜ਼ਾਈਨ ਕੱਢ ਲਓ। ਇੱਕ ਤਾਂ ਸ਼ੀਸ਼ੇ ਵਾਲੀ ਰੇਲਿੰਗ ਨਾਲੋਂ ਪੈਂਦੀ ਅੱਧੇ ਭਾਅ 'ਚ ਹੈ,
ਜੀ।
ਤੇ ਇੱਕ ਲੱਗਦੀ ਬਹੁਤ ਸੋਹਣੀ ਹੈ।
ਹੂੰ, ਇਹ ਇਹ ਉਹਦੇ ਨਾਲ ਬਣੀ ਹੋਈ ਆ,
ਇਹ ਉਸੇ ਮਸ਼ੀਨ ਨਾਲ ਬਣੀ, ਸੀ ਐਨ ਸੀ ਨਾਲ, ਉਸ ਉਸੇ ਚੀਜ਼ ਨਾਲ ਬਣੀ ਹੋਈ ਹੈ।
ਇਹ ਉਸੇ ਚੀਜ਼ ਨੇ ਬਣੀ ਆ, ਉਸੇ ਚੀਜ਼ ਨਾਲ ਬਣੀ ਆ
ਆਹ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ ਸੀ ਐਚ ਪੀ ਐਲ ਆ, ਜਿਹੜੀ ਗੇਟਾਂ 'ਚ ਪੈਂਦੀ ਆ ਡਬਲ ਸਾਈਡ,
ਜੀ। ਆ ਜਿਹੜੀ ਵਿੱਚ ਪੈ ਜਾਂਦੀ ਆ ਗੇਟਾਂ ਦੇ,
ਹਾਂ ਜਿਹੜੀ ਗੇਟਾਂ ਦੇ ਵਿੱਚ ਪੈ ਜਾਂਦੀ ਹੈ ਇਹ।
ਜਿਹੜੀ ਉਹ ਗੇਟਾਂ ਨੂੰ ਦੂਜਾ ਲੁੱਕ ਦਿੰਦੀ ਆ, ਮਤਲਬ ਲੱਕੜ ਵਰਗਾ ਜੀ
ਹਾਂਜੀ ਇਹ ਹਾਂਜੀ ਇਹ ਡਬਲ ਸਾਈਡ ਹੈ। ਇਹਦੀ ਪੰਦਰਾਂ ਸਾਲ ਦੀ ਗਰੰਟੀ ਹੈ ਬਾਈ ਜੀ।
ਜੀ। ਇਹ ਇਹ ਉਹੀ ਸੇਮ ਚੀਜ਼ ਆ ਜਿਹੜੀ ਕੋਠੀ ਦੇ ਬਾਹਰ ਚੜਦੀ ਆ
ਕੋਠੀ ਦੇ ਬਾਹਰ। ਇਹ ਇਹ ਪੰਜ ਐਮ ਐਮ ਹੈ, ਇਹ ਛੇ ਐਮ ਐਮ ਹੈ, ਉਹ ਤਿੰਨ ਐਮ ਐਮ ਹੁੰਦੀ ਹੈ।
ਜੀ, ਜਾਂ ਤਾਂ ਉਹੀ ਆ
ਹਾਂ, ਉਹ ਇੱਕ ਉਹ ਇੱਕ ਪਾਸੇ ਦੀ ਹੁੰਦੀ ਹੈ, ਉਹਦੀ ਤਾਂ ਬੈਕ ਸਾਈਡ ਤੇ ਤਾਂ ਕੋਠੀ ਦੇ ਬੈਕ ਸਾਈਡ ਦਾ ਯਾਨੀ ਉਹਦਾ ਤਾਂ ਕੰਮ ਹੀ ਕੋਈ ਨਹੀਂ ਹੈਗਾ।
ਜੀ। ਮੈਂ ਹਾਂ ਉਹ ਤਾਂ ਹਾਂ ਜੀ ਜੀ ਜੀ,
ਇਹ ਡਬਲ ਸਾਈਡ ਹੈ, ਇਹਦੇ ਗੇਟ ਦੇ ਅੰਦਰ ਤੇ ਬਾਹਰ ਦੋਵੇਂ ਪਾਸੇ ਦਿਸਣਾ ਹੁੰਦਾ, ਦੋਨੇ ਪਾਸੇ।
ਦੋਨੇ ਪਾਸੇ ਲੁੱਕ ਦੇਣੀ ਆ ਨੇ।
ਇਹਦੀ ਪੰਦਰਾਂ ਸਾਲ ਦੀ ਗਰੰਟੀ ਹੈ।
ਹੈਂ, ਹਾਂ, ਲੱਕੜ ਪਾਵਾਂਗੇ ਫੁੱਲ ਜੂਗੀ।
ਹਾਂ, ਲੱਕੜ ਪਾਓ, ਇਹ ਇਹ ਦੋਵੇਂ ਪਾਸੇ ਇਹਦੀ ਪੰਦਰਾਂ ਸਾਲ ਦੀ ਗਰੰਟੀ ਬਾਈ ਜੀ। ਕਲਰ ਫੇਡ ਹੋ ਜਾਵੇ, ਸ਼ੀਟ ਮੇਰੇ ਕੋਲ ਦੇ ਜਾ, ਵਾਪਸ ਨਵੀਂ ਲੈ ਜਾਓ ਜੀ।
ਕਿਆ ਬਾਤ ਆ ਯਾਰ, ਬਹੁਤ ਬਹੁਤ ਵਧੀਆ ਯਾਰ, ਬਹੁਤ ਕਮਾਲ ਆ ਬਾਈ ਤੇਰਾ ਯਾਰ ਕੰਮ। ਤੇਰੇ ਕੋਲੇ ਸਾਰਾ ਸਮਾਨ ਹੀ ਕੰਮ ਦਾ ਬਾਈ ਕੋਲੇ ਯਾਰ। ਇਹ ਗੱਲ ਆ ਸਭ ਤੋਂ ਵੱਡੀ ਗੱਲ ਕਿ ਜੇ ਕਿਸੇ ਵੀ ਸੱਜਣ ਇਮਾਰਤ ਪਾ ਰਿਹਾ, ਪਾਉਣੀ ਚਾਹੁੰਦਾ, ਤਾਂ ਬਾਈ ਹੁਣ ਵਾਲਾ ਨੰਬਰ ਯਾਰ ਜ਼ਰੂਰ ਨੋਟ ਕਰ ਲਿਓ। ਜੇ ਤੁਹਾਡਾ ਰਿਸ਼ਤੇਦਾਰ ਪਾ ਰਿਹਾ, ਮਿੱਤਰ ਪਾ ਰਿਹਾ ਜਾਂ ਪਾਉਣ ਦਾ ਵਿਚਾਰ ਕਰ ਰਿਹਾ, ਉਹਨੂੰ ਬਾਈ ਦੀ ਵੀਡੀਓ ਜ਼ਰੂਰ ਭੇਜ ਦਿਓ, ਤਾਂ ਮੈਨੂੰ ਲੱਗਦਾ ਵੀ ਉਹ ਬੰਦਾ ਤੁਹਾਨੂੰ ਸੀਸ ਦੇਊਗਾ। ਫਿਰੋਜ਼ਪੁਰ ਏਰੀਏ ਵਾਲੇ ਤਾਂ ਖਾਸ ਤੌਰ ਤੇ ਧਿਆਨ ਦੇ ਲਓ ਕਿ ਸੱਜਣੋ, ਇਸ ਏਰੀਏ ਦੇ ਵਿੱਚ ਇਹ ਕੰਮ ਦੀ ਕਮੀ ਆ ਤੇ ਇਸ ਏਰੀਏ ਦੇ ਵਿੱਚ ਬਾਈ ਹੁਣਾਂ ਨੇ ਉਹ ਚੀਜ਼ ਲਾਤੀ ਜਿਹਦੀ ਮੈਨੂੰ ਐ ਲੱਗਦਾ ਵੀ ਪੰਜਾਬ 'ਚ ਹੀ ਕਮੀ ਆ। ਐਡੀ ਐਕੋਰੇਸੀ ਵਾਲੀਆਂ ਮਸ਼ੀਨਰੀ ਤੇ ਐਡਾ ਸੋਹਣਾ ਕੰਮ ਆ ਜਿਹੜਾ ਮੈਂ ਐਡਵਰਟਾਈਜ਼ ਛੱਬੀ ਸੌ ਐਡਾਂ ਕਰ ਚੁੱਕਿਆ ਹੋਊਂਗਾ, ਵੀਡੀਓ ਕਰ ਚੁੱਕਿਆ ਹੋਊਂਗਾ ਪੱਚੀ ਛੱਬੀ ਸੌ ਦੋ ਹਜ਼ਾਰ ਦੇ ਨੇੜੇ। ਮੈਂ ਪਹਿਲੀ ਵਾਰ ਆਹ ਚੀਜ਼ ਦੇਖ ਰਿਹਾ। ਮਤਲਬ ਤੁਸੀਂ ਇਹ ਦੇਖ ਲਓ ਵੀ ਕਿੰਨੀ ਰੇਅਰ, ਇੰਨੀ ਵੀਡੀਓ ਦੇਖ ਰਿਹਾ, ਮਤਲਬ ਕਰ ਰਿਹਾ ਤੇ ਮੈਂ ਇਹ ਪਹਿਲੀ ਵਾਰ ਦੇਖੀ ਆ, ਤਾਂ ਤੁਸੀਂ ਦੇਖ ਕਿੰਨੀ ਰੇਅਰ ਆ ਤੇ ਕਿੰਨੀ ਤੁਹਾਡੇ ਕੰਮ ਦੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਾਈ ਹੁਣਾਂ ਨਾਲ ਸੰਪਰਕ ਕਰ ਲਿਓ ਸੱਜਣੋ, ਨੰਬਰ ਸਕਰੀਨ ਤੇ ਆ। ਬਾਈ ਹੁਣੀ ਫੈਕਟਰੀ ਰੇਟ ਤੇ ਤੁਹਾਨੂੰ ਸਮਾਨ ਦੇਣਗੇ।